ਭੈਣੇ, ਗੱਲ ਕੀ ਹੋਈ ਹੈ ਜੀ?
ਵੀਰ ਜੀ, ਮੇਰੇ ਤੇ ਵਿਆਹ ਨੂੰ 14 ਸਾਲ ਹੋ ਗਏ।
14 ਸਾਲ ਜੀ, ਠੀਕ ਹੈ ਜੀ।
ਸਾਡੇ ਜਦੋਂ ਵਿਆਹੀ
ਇੱਕ ਤਾਂ ਭੈਣੇ ਮੈਂ ਰਿਕਾਰਡ ਕਰੂੰਗਾ ਜੀ ਇਸ ਚੀਜ਼ ਨੂੰ, ਕਿਉਂਕਿ ਕੋਈ ਕੱਲ੍ਹ ਨੂੰ ਕੋਈ ਹੋਰ। ਪਿੰਡ ਵਾਸੀ ਹੈਗੇ ਜੀ ਕੋਈ? ਆਜੋ ਵੀਰੇ, ਆਜੋ ਵੀਰੇ। ਪਿੰਡ ਵਾਸੀ ਹੈਗੇ ਕੋਈ ਜੀ? ਆਜੋ ਯਾਰ, ਆਜੋ ਵੀਰੇ, ਕੋਈ ਨਾ ਆਜੋ ਵੀਰੇ, ਆਜੋ ਯਾਰ, ਕੋਈ ਨਾ ਘਬਰਾਓ ਨਾ ਵੀਰੇ। ਭੈਣੇ, ਤੁਸੀਂ ਇੱਧਰਲੇ ਪਾਸੇ ਆਜੋ ਵੀਰੇ, ਆਜੋ ਭੈਣੇ। ਹੋਰ ਹੋ ਜਾਓ ਬੇਟਾ ਜੀ। ਇਹ ਕੀ ਗੱਲ ਹੈ ਭੈਣੇ? ਦੇਖੋ, ਪਰਿਵਾਰਾਂ ਦੇ ਵਿੱਚ ਗੱਲਾਂ ਚੱਲੀ ਜਾਂਦੀਆਂ ਨੇ। ਤੁਸੀਂ ਜੋ ਦੱਸਣਾ ਭੈਣੇ ਸਾਨੂੰ ਪਹਿਲਾਂ ਤਾਂ ਇਹ ਦੱਸੋ, ਸੱਚ ਦੱਸਿਓ ਭੈਣੇ। ਫਿਰ ਆਪਾਂ ਇਹਦੇ, ਕਿਉਂਕਿ ਭੈਣੇ ਇੱਕ ਭੈਣ ਦੇ ਕੇਸ ਕੱਟ ਦੇਣੇ ਤੇ ਜੇ ਹੁਣ ਵੀ ਕੋਈ ਨਾ ਤੁਰੇ ਫਿਰ ਲੱਖ ਦੀ ਲਾਹਨਤ ਹੈ ਨਾ। ਫਿਰ ਤਾਂ ਜਦੋਂ ਗਰਦਨ ਕੱਟੀ ਜਾਊਗਾ ਉਦੋਂ ਤਾਂ ਫਿਰ ਸਾਰੇ ਆਉਣਗੇ ਜੀ ਮੋਮਬੱਤੀਆਂ ਲੈ ਕੇ, ਹਨਾ। ਦੇਖੋ ਪਰਿਵਾਰਾਂ 'ਚ, ਹਨਾ। ਅਸੀਂ ਇਸ ਟਾਈਮ ਇਹ ਕਿਹੜਾ ਪਿੰਡ ਹੈ ਜੀ? ਅਬਲੂ, ਮੁਕਤਸਰ ਸਾਹਿਬ 'ਚ, ਹਨਾ ਜੀ? ਤੁਸੀਂ ਬੇਟਾ ਜੀ, ਕੀ ਗੱਲ ਹੋ ਗਈ? ਜੇ ਤੁਸੀਂ ਦੱਸ ਦਿਓ।
ਬੋਲਦਾ ਘੱਟ।
ਤੁਸੀਂ ਜੀ ਬੋਲ ਦਿਓ।
ਸਹਿਮੀ ਜੀ ਹੋਇਆ।
ਇਹ ਕੀ ਗੱਲ ਹੋਈ ਕੇਸ ਕੱਟਣ ਵਾਲੀ ਜੀ?
ਕੇਸ ਕੱਟਣ ਵਾਲੇ ਵੀਰ ਜੀ, ਇਹ ਨਸ਼ਾ ਕਰਦਾ ਸੀ।
ਅੱਛਾ ਜੀ।
ਇਹਨੂੰ ਸੈਂਟਰ ਭੇਜਿਆ ਸੀਗਾ।
ਅੱਛਾ ਜੀ।
ਠੀਕ ਹੈ, ਭੇਜਿਆ, ਸਾਰੇ ਘਰ ਦੇ ਸਹਿਮਤੀ ਨਾਲ, ਘਰ ਦੇ ਮੁੱਕਰ ਗਏ, ਕਹਿੰਦੇ ਇਹਨੇ ਤੈਨੂੰ ਸੈਂਟਰ ਭੇਜਿਆ।
ਜੀ।
ਨਹੀਂ, ਹਾਂ, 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 ਮੈਨੂੰ ਸੈਂਟਰ ਭੇਜਿਆ ਵਾ।
ਓਕੇ ਜੀ। ਤੁਸੀਂ ਕੰਮ ਕੀ ਕਰਦੇ ਹੋ?
ਮੇਰੇ ਵੀਰ ਬੁਟੀਕ ਆ।
ਉਹ ਕਿਹੜੀ ਜਗ੍ਹਾ ਬੁਟੀਕ ਕੋਈ?
ਵੀਰ ਜੀ।
ਅੱਛਾ, ਵੀਰ ਹੋਣੀ ਸਾਡੇ ਨਾਲ ਹੀ ਨੇ ਜੀ, ਨਾਲ ਦੇ ਪਿੰਡਾਂ ਤੋਂ ਹੀ ਨੇ, ਸਾਡੇ ਨਾਲ ਜੁੜੇ ਹੋਏ ਨੇ।
ਉੱਥੇ ਬੁਟੀਕ ਆ। ਹਾਂਜੀ।
ਓਕੇ ਜੀ, ਓਕੇ। ਭੈਣੇ, ਫਿਰ ਮਤਲਬ ਕੇਸ ਤੋਂ ਕੋਈ ਵੀ ਨਹੀਂ ਇਦਾਂ ਹੀ ਕਿਵੇਂ ਇੱਥੇ ਤੱਕ ਪਹੁੰਚ ਗਈ ਜੀ ਗੱਲ ਇਹ? ਕਿਵੇਂ ਉਹਨੇ ਇਦਾਂ ਕਿਵੇਂ ਕੱਟਤੇ? ਤੁਹਾਨੂੰ ਕਹਿ ਕੇ ਕੱਟੇ ਜੀ?
ਨਹੀਂ ਵੀਰ ਜੀ, ਪਹਿਲਾਂ ਕਰੀ ਗਿਆ ਹਨਾ, ਤੇ ਮੈਂ ਸੂਟ ਕੱਟੀ ਜਾਂਦੀ ਸੀ ਇੱਥੇ ਵਿੱਚ, ਉਹ ਮਸ਼ੀਨ ਦੀ ਮੋਟਰ ਵੀ ਕੱਟੀ ਪਈ ਆ। ਮੈਂ ਸੂਟ ਤੇ ਨਿਸ਼ਾਨੀ ਲਾਉਂਦੀ ਸੀ, ਇੱਕਦਮ ਆ ਕੇ ਪਿੱਛੇ ਆ ਕੇ ਮੇਰੇ ਗੁੱਤ ਕੱਟ ਕੇ ਮੇਰੇ ਮੂਹਰੇ ਸੁੱਟ ਦਿੱਤੀ।
ਦਿਖਾਇਓ ਮੈਨੂੰ।
ਮੇਰੀ ਗੁੱਤ ਮੈਂ ਦਿਖਾਉਂਦੀ।
ਤੁਸੀਂ ਦੇਖੋ ਭੈਣ ਦੇ, ਮਤਲਬ ਐਦੂੰ ਵੱਡੀ ਕੋਈ ਘਟਨਾ ਨਹੀਂ ਹੋ ਸਕਦੀ ਬਾਪੂ ਜੀ।
ਸਿਰ ਵਾਹ ਕੇ ਵੀ ਨਾ ਆਪਦੇ ਕੇਸ ਕਦੇ ਥੱਲੇ ਨਹੀਂ ਸੁੱਟੇ ਮੇਰੇ।
ਵਾਹਿਗੁਰੂ, ਵਾਹਿਗੁਰੂ।
ਝੋਲਾ ਲਾਇਆ, ਝੋਲੇ 'ਚ।
ਆ ਦੇਖਿਓ ਤੁਸੀਂ ਜਲਾਦ ਨੇ ਕੀ ਕੀਤਾ ਜੀ। ਵਾਹਿਗੁਰੂ। ਵਾਹਿਗੁਰੂ। ਮਾਤਾ ਜੀ, ਆਹ ਕੀ ਕੀਤਾ ਤੁਹਾਡੇ ਬੇਟੇ ਨੇ ਜੀ?
ਇਹ ਘਰ ਹੀ ਸੀ।
ਅੱਛਾ।
ਇਹ ਘਰ ਹੀ ਸੀ।
ਇਹ ਕੀ ਕੀਤਾ ਤੁਹਾਡੇ ਬੇਟੇ ਨੇ ਜੀ? ਮਾਤਾ ਜੀ, ਇਹ ਤਾਂ ਬਹੁਤ ਗਲਤ ਗੱਲ ਕਰੀ ਜੀ। ਬੇਬੇ ਜੀ, ਆ ਤੁਸੀਂ ਸਮਝਾਇਆ ਨਹੀਂ ਜੀ ਵੀਰ ਨੂੰ? ਹਾਂਜੀ, ਦੱਸੋ ਜੀ, ਆਜੋ ਉਰੇ ਆਜੋ ਜੀ।
ਤੁਸੀਂ ਵੀ ਆਖੋਗੇ ਵੀ ਖੜੀ ਬੁੜੀ।
ਹਾਂਜੀ, ਆਜੋ ਉਰੇ ਆਜੋ ਜੀ, ਖੜ ਬਹਿ ਜਾਓ ਜੀ, ਬੈਠਣਾ।
ਆ ਜਾ ਮਾਤਾ, ਤੂੰ ਆਪਦੀ ਗੱਲ ਦੱਸ।
ਹਾਂਜੀ।
ਹੁਣ ਸਿਰ ਤੋਂ ਦੀ ਖਾਲ ਆ।
ਹਾਂਜੀ।
ਠੀਕ ਹੈ ਨਾ? ਇੰਨੀ ਸੰਗਤ ਤਾਂ ਆਪਾਂ ਗਾਲੇ ਘਰੇ ਆਉਂਦੀ, ਪਰ ਨਿਕੁੱਟਿਆਂ ਦੇ ਨਹੀਂ ਆਉਂਦੀ।
ਹਾਂਜੀ।
ਜਿੰਨੇ ਤੁਸੀਂ ਸਾਡੇ ਘਰੇ।
ਹਾਂਜੀ।
ਜੇ ਤਾਂ ਮੈਂ ਬੋਲਦੀ ਆ, ਮੈਨੂੰ ਤਾਂ ਵੀ ਫਿੱਟੇ ਮੂੰਹ ਹੈ, ਜੇ ਮੈਂ ਨਹੀਂ ਬੋਲਦੀ, ਮੈਨੂੰ ਪਤਾ ਤਾਂ ਵੀ ਫਿੱਟੇ ਮੂੰਹ।
ਹਾਂਜੀ।
ਠੀਕ ਹੈ ਨਾ?
ਹਾਂਜੀ।
ਮੈਂ ਤਾਂ ਇੱਥੋਂ ਉੱਠ ਕੇ,
ਹਾਂਜੀ।
ਇਹ ਦੋਵੇਂ ਬੋਲੇ ਆ ਰਾਤ ਨੂੰ, ਮੈਂ ਇੱਥੋਂ ਉੱਠ ਕੇ ਮੈਂ ਹੋ ਗੈਲਰੀ 'ਚ ਬੈਠੀ ਆ।
ਹਾਂਜੀ।
ਉੱਥੇ ਬੈਠੀ ਰਹੀ ਆ। ਮੈਂ ਬਿੰਦੇ ਝੱਟੇ ਇੱਥੋਂ ਪਾਣੀ ਪੀਣ ਆਵਾਂ ਵੀ ਚੱਲ ਬੋਲਦੇ ਤਾਂ ਨਹੀਂ, ਇਹ ਚੱਲ ਚੁੱਪ ਚਾਟ ਬੈਠੇ ਆ। ਇਹ ਤੜਕੇ ਕੇਸੀ ਨਹਾਤੀ ਆ।
ਹਾਂਜੀ।
ਨਹਾ ਕੇ ਇਹਦੇ ਕੇਸ ਖੁੱਲ੍ਹੇ ਆ।
ਇਹਨੇ 2:30 ਵਜੇ ਸਿਰ ਵਾਹ ਲਿਆ, ਗੁੱਤ ਕਰ ਲਈ।
ਹਾਂਜੀ। ਇਹ ਤੁਹਾਡੇ ਸਾਹਮਣੇ ਕੱਟੇ ਨੇ ਜੀ ਕੇਸ ਉਹਨੇ?
ਨਾ ਜੀ, ਮੇਰੇ ਕੋਲੇ ਬੈਠੀ ਆ, ਮੇਰੇ ਸਾਹਮਣੇ ਨਹੀਂ ਕੱਟੇ ਨਾ।
ਤੁਹਾਡੇ ਸਾਹਮਣੇ ਕੱਟੇ ਨੇ ਬੇਟਾ?
ਇਹ ਤਾਂ ਸਕੂਲ ਗਏ ਸੀ, ਸਕੂਲ ਗਏ ਸੀ।
ਤੁਸੀਂ ਸਕੂਲ ਗਏ ਵੇ ਤੇ ਫਿਰ ਮਾਤਾ ਜੀ ਤੁਸੀਂ ਕਿਹਾ ਨਹੀਂ ਜੀ ਇੱਕ ਕੇਸ ਕੱਟਣੇ ਕਿੱਡੀ ਵੱਡੀ ਬੇਅਦਬੀ ਹੈ ਤੇ ਜੀ।
4 ਵਜੇ ਪੁੱਤ ਮੈਂ ਕੀ ਕਹਾਂ,
ਅੱਜ ਨਹੀਂ ਵੀਰ ਜੀ, ਮੈਂ ਗੱਲ ਕਰ ਰਹੀ ਹਾਂ, ਰੋ ਰਹੇ ਨੇ, ਠੀਕ ਹੈ।
ਹਾਂਜੀ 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 ਹਾਂਜੀ।
ਇਹਨਾਂ ਨੇ ਇਹ ਕਹੋ 14 ਸਾਲਾਂ 'ਚ ਕੁੜੀ ਦੇ ਗਰਮ ਪ੍ਰੈਸਾਂ ਵੀ ਲੱਗੀਆਂ।
ਮਾਤਾ ਜੀ ਲੱਗੀ ਪ੍ਰੈਸ?
ਕੁੜੀ ਦੇ
ਪ੍ਰੈਸਾਂ ਵੀ ਲੱਗੀਆਂ ਭੈਣ ਕਹਿੰਦੀ। ਬੋਲ ਦੋ ਭੈਣੇ, ਬੋਲੋ ਬੋਲੋ।
ਕਿੱਥੇ ਖੜੇ ਨਹੀਂ? ਜਦੋਂ ਮੇਰੇ ਪ੍ਰੈਸਾਂ ਲੱਗੇ ਸੀ ਤੁਸੀਂ ਕਿੱਥੇ ਖੜੇ ਸੀ? ਸੱਚ ਦੱਸ ਦਿਓ ਵੀਰੇ ਨੂੰ।
ਮੈਂ ਖੜੀ ਤਾਂ ਬਾਹਰ ਤੇ ਸੀ ਤੇ ਜਦੋਂ ਹੁਣ ਮੈਨੂੰ ਆਨਾ
ਇਹ ਜਿੱਥੇ ਉਹ ਵੀਰਾ ਖੜਾ ਨਾ, ਜਿੱਥੇ ਆ ਵੀਰਾ ਖੜਾ ਨਾ, ਇੱਥੇ ਖੜੇ ਸੀ, ਉੱਥੇ ਬੈੱਡ ਸੀ।
ਖੜੀ ਸੀ ਮੈਂ ਇੱਥੇ ਫਿਰ
ਪਹਿਲਾਂ ਮੇਰੇ ਪ੍ਰੈਸ ਵੀਰੇ ਮਾਰੀ ਗਈ, ਫਿਰ ਮੇਰੇ ਪ੍ਰੈਸ ਲਾਈ ਗਈ, ਇੱਥੇ ਲਾਈ ਗਈ, ਹੱਥ ਤੇ ਲਾਈ ਗਈ, ਪੈਰ।
ਹਾਂਜੀ ਹਾਂਜੀ ਜੀ।
ਮੈਂ ਖੁਦ ਨੂੰ ਛੁਡਾ ਕੇ ਬਾਹਰ ਭੱਜੀ।
ਅੱਛਾ ਜੀ।
ਇੱਥੇ ਵਿਚੋਲਾ ਬੁਲਾ ਲਿਓ, ਮੇਰਾ ਵਿਚੋਲਾ ਹੈਗਾ ਸ਼ੇਰ ਸਿੰਘ, ਉਹਨੂੰ ਬੁਲਾ ਲਿਓ।
ਅੱਛਾ ਜੀ।
ਉਹ ਆਇਆ, ਉਹਨੇ ਆ ਕੇ ਚੱਲ ਡਾਕਟਰ ਨੂੰ ਬੁਲਾਇਆ, ਮੇਰੇ ਪੱਟੀਆਂ ਕਰਵਾਤੀਆਂ, ਠੀਕ ਹੈ।
ਜੀ। ਹਾਂਜੀ।
3 ਫਰਵਰੀ ਨੂੰ ਮੇਰੇ ਪ੍ਰੈਸਾਂ ਲੱਗੀਆਂ, 5 ਫਰਵਰੀ ਨੂੰ ਫਿਰ ਮੇਰੀ ਕੁੱਟ ਮਾਰ ਕਿ ਮੇਰੇ ਮੰਮੀ ਉਹਨਾਂ ਦਾ ਫੋਨ ਆ ਗਿਆ।
ਪੰਜ ਨੂੰ ਕਾਹਤੋਂ ਹੋਈ ਭੈਣੇ? ਓਕੇ ਜੀ।
ਔਰ ਮੇਰਾ 5 ਫਰਵਰੀ ਨੂੰ ਜਨਮ ਦਿਨ ਹੁੰਦਾ ਹੈ, ਮੇਰੀ ਮੰਮੀ ਨੇ ਮੈਨੂੰ ਫੋਨ ਲਾਇਆ।
ਅੱਛਾ ਜੀ।
ਉਹ ਕਹਿੰਦੇ ਕਿਵੇਂ? ਉਹਨਾਂ ਨੇ ਵੀਡੀਓ ਕਾਲ ਲਈ, ਕਹਿੰਦੇ ਆਹ ਕੀ ਹੋ ਗਿਆ? ਮੈਂ ਕਿਹਾ ਮੈਂ ਡਿੱਗ ਪਈ।
ਅੱਛਾ ਜੀ।
ਉਹ ਕਹਿੰਦੇ ਅੱਛਾ ਕਿਵੇਂ ਡਿੱਗ ਪਈ? ਮੈਂ ਕਿਹਾ ਮੈਂ ਕੱਪੜੇ ਪ੍ਰੈਸ ਨੇ, ਚੱਲ ਡਿੱਗ ਪਈ, ਕਹਿੰਦੇ ਡਿੱਗ ਪਈ ਇੱਥੇ ਪ੍ਰੈਸ ਲੱਗ ਸਕਦੀ ਹੈ।
ਹਾਂਜੀ। ਬੇਟਾ ਕੁੱਤੇ ਨੂੰ ਪਰੇ ਬੰਨ ਕੇ ਆਓ, ਕੁੱਤੇ ਨੂੰ ਪਰਾਂ ਬੰਨਿਆ, ਉਹ ਵੀ ਚੁੱਪ ਕਰ ਜੀ।
ਸਾਹਮਣੇ
ਚਾਰ ਦਿਨ ਸੀ ਘਰੇ ਮੰਜੀ ਮਾੜਾ ਜਿਹਾ ਮਰ ਗਿਆ, ਇਹਨਾਂ
ਅੱਛਾ ਜੀ। ਅੱਛਾ ਭੈਣੇ,
ਤੇਰੇ ਹੱਥ ਤੇ ਪੈਰ ਤੇ ਕਿਵੇਂ ਲੱਗ ਗਈ,
ਕਿਉਂ ਕਰੀ ਜਾਂਦੇ
ਆਹ ਰੱਖ ਦੋ ਬੇਟਾ, ਰੱਖ ਦੋ। ਹਾਂਜੀ।
ਤੇਰੇ ਹੱਥ ਤੇ ਪੈਰ ਤੇ ਕਿਵੇਂ ਲੱਗ ਗਈ, ਠੀਕ ਹੈ।
ਅੱਛਾ ਜੀ।
ਕੁੱਟਿਆ। ਉਦੋਂ ਵੀ ਮੈਨੂੰ, ਮੈਂ ਭੱਜ ਕੇ ਆਪ ਤੋਂ ਜਿਹੜਾ ਸੜਕ ਤੇ ਗਈ, ਉੱਥੋਂ ਸਾਰੀ ਮਤਲਬ ਮੈਂ ਗਲੀ ਇਕੱਠੀ ਹੋਈ।
ਜੀ।
ਚਲੋ ਮੇਰੇ ਪੇਕਿਆਂ ਨੂੰ ਫੋਨ ਲਾਇਆ, ਮੇਰਾ ਭਰਾ ਤੇ ਮੇਰੇ ਡੈਡੀ ਆ ਗਏ ਮੈਨੂੰ।
ਜੀ।
ਮੈਨੂੰ ਬਸ ਇੱਕ ਸਵਾਲ ਦਾ ਜਵਾਬ ਚਾਹੀਦਾ ਇਹਨਾਂ ਤੋਂ ਵੀਰ ਜੀ, ਅੱਜ ਤੱਕ ਮੇਰੇ ਨਾਲ ਇੰਨਾ ਕੁਛ ਹੋਇਆ, ਇਹਨਾਂ ਨੇ ਕਿਹੜੇ ਸਰਪੰਚ ਨੂੰ ਇਤਲਾਹ ਕੀਤਾ, ਕਿਹੜੇ ਥਾਣੇ 'ਚ ਮੇਰੇ ਨਾਲ ਗਏ, ਕਿੱਥੇ ਮੈਨੂੰ ਇਨਸਾਫ ਦਵਾਇਆ?
ਜੀ। ਇਹ ਤਾਂ ਆਪਣੇ ਪੁੱਤ ਦੀ ਕਰਦੇ ਨੇ ਤਾਂ।
ਪੂਰੀ ਜਦੋਂ ਮੈਂ ਕੁਛ ਕਰਾਉਂਦੀ ਹਾਂ ਬਰਾਬਰ ਖੜਦੇ ਆ ਨਾਲ ਜਾ ਕੇ, ਜਦ ਹੀ ਉਹਦੀ ਜ਼ਮਾਨਤ ਕਰਾ ਕੇ ਲਿਆ।
ਜੀ। ਜੀ। ਹੁਣ ਤੁਹਾਡੇ ਸਿੱਖੀ ਦੀ ਬੇਅਦਬੀ ਹੋਈ ਆ ਭੈਣੇ, 295 ਹੁਣ ਤਾਂ ਸਾਰਿਆਂ ਨੂੰ ਅੰਦਰ ਕਰਾ ਸਕਦੇ ਹੋ।
ਬਹੁਤ ਵੱਡੀ ਵੀਰ ਜੀ, ਮੈਂ ਸਭ ਕੁਝ ਭੁੱਲ ਸਕਦੀ ਸੀ ਵੀਰ ਜੀ, ਮੈਂ ਸਭ ਕੁਝ।
ਹਾਂਜੀ।
ਮੇਰੇ ਦੋ ਬੱਚੇ ਨੇ, ਇਹ ਬਾਬਾ ਵਡਭਾਗ ਸਿੰਘ ਜੀ ਦੀ ਗੱਦੀ ਲਾਉਂਦੇ ਆ, ਇਹਨਾਂ ਦੇ ਝੰਡ ਲਾਤੇ ਨੇ, ਮੈਂ ਉਹਦੇ ਬੱਚੇ ਦੀ ਝੰਡ ਵੀ ਨਹੀਂ ਲਵਾਉਣ ਦਿੱਤੀ ਸੀ।
ਜੀ।
ਮੈਨੂੰ ਕੇਸਾਂ ਨਾਲ ਮਤਲਬ ਇੰਨਾ ਜ਼ਿਆਦਾ ਉਹ ਸੀ।
ਮਤਲਬ ਕੇਸ ਨਹੀਂ ਕਟਾਉਂਦੇ ਜੀ ਤੁਸੀਂ।
ਨਹੀਂ।
ਤੁਹਾਡੀ ਬੇਟੀ ਦਾ ਵੀ ਅੰਮ੍ਰਿਤ ਛਕਿਆ ਵਾ ਨਾ ਜੀ? ਇਹ ਮੈਂਬਰ ਸਾਹਿਬ ਨੇ ਆਉਣਾ ਦੀ, ਪੁੱਛੋ ਕੌਣ ਨੇ ਜੀ।
ਹਾਂਜੀ, ਮੇਰੇ ਬੇਟੇ ਦਾ ਵੀ ਨਸ਼ਾ ਹੈ।
ਚਲੋ ਅੱਛਾ ਦੱਸੋ ਭੈਣੇ, ਅੱਗੇ ਤੁਸੀਂ ਗੱਲ ਕਰੋ ਭੈਣੇ ਪੂਰੀ ਜੀ।
ਠੀਕ ਹੈ ਵੀਰ ਜੀ, ਮੈਂ ਉਹਦੇ ਬੱਚਿਆਂ ਦੇ ਵੀ ਕਦੇ ਕੇਸ ਨਹੀਂ ਕਟਵਾਏ ਕਦੀ।
ਅਸਲ ਨਾਲ ਜੀ ਇਹਨਾਂ ਦੇ ਹਸਬੈਂਡ ਭੈਣ ਦੇ ਜੀ, ਆ ਤੁਸੀਂ ਦੇਖੋ ਭੈਣ ਦੇ ਕੇਸ ਸਾਨੂੰ ਦਿਖਾਉਂਦੇ ਹੋਏ ਤਾਂ ਬੜੀ ਸ਼ਰਮ ਆ ਰਹੀ ਆ। ਇਹ ਸਾਡੇ ਪੰਜਾਬ ਦੀ ਧੀ ਆ, ਸਾਡੇ ਖਾਲਸੇ ਦੀ ਧੀ ਹੋ ਕੇ ਤੇ ਉਹਦੇ ਇੱਕ ਜਲਾਦ ਇਨਸਾਨ ਨੇ ਕੇਸ ਕੱਟ ਤੇ, ਇਦੋਂ ਵੱਡੀ ਬੇਅਦਬੀ ਕੀ ਹੋ ਸਕਦੀ ਹੈ ਸਾਡੀ ਭੈਣ ਦੀ? ਭੈਣੇ ਮਾੜਾ ਦਿਖਾਇਓ ਤੁਸੀਂ ਇੱਧਰ ਨੂੰ। ਆ ਤੁਸੀਂ ਆਪ ਹਿਸਾਬ ਲਾ ਲਓ, ਲੇਡੀਜ਼ ਦੀ ਬਾਂਹ ਕੱਟ ਜੇ, ਬਾਂਹ ਝੱਲ ਲੂ, ਕੇਸ ਕੱਟੇ ਤਾਂ ਮੈਂ ਕਹਿੰਦਾ ਕੋਈ ਨਹੀਂ ਝੱਲ ਸਕਦਾ। ਅੱਜ ਜੂਨ ਦਾ ਮਹੀਨਾ ਚੱਲਦਾ, ਇੰਨੀ ਤਸ਼ੱਦਦ ਹੋਈ ਕੌਮ ਤੇ, ਪਰ ਜਿਹੜੀਆਂ ਅੱਜ ਸਾਡੀਆਂ ਭੈਣਾਂ ਘਰਾਂ 'ਚ ਵਸਦੀਆਂ ਨੇ, ਇਹਨਾਂ ਦੀ ਰਾਖੀ ਕੌਣ ਕਰੂਗਾ? ਚੁੰਨੀ ਲੈ ਲਓ ਭੈਣੇ ਸਿਰ ਤੇ। ਇਹਨਾਂ ਦੀ ਰਾਖੀ ਕੌਣ ਕਰੂਗਾ? ਸਾਡਾ ਸਾਰਿਆਂ ਦਾ ਫਰਜ਼ ਬਣਦਾ। ਤੇ ਜਦੋਂ ਕੋਈ ਹਸਬੈਂਡ ਆ, ਜਦੋਂ ਕੋਈ ਜਲਾਦ ਕੁੱਟ ਕੇ ਮਾਰ ਦਿੰਦਾ ਘਰ ਵਾਲੀ ਨੂੰ, ਮਾਰ ਦਿੰਦਾ ਆਪਣੀ ਵਾਈਫ ਨੂੰ, ਫਿਰ ਸਾਰੇ ਮੋਮਬੱਤੀਆਂ ਲੈ ਕੇ ਨਾ ਆਈ ਆਪਾਂ ਪਹਿਲਾਂ ਰਾਖੀ ਕਰਨ ਦੀ ਲੋੜ ਹੈ ਜੀ ਸਾਨੂੰ। ਕਿਉਂ ਨਹੀਂ? ਐਡਾ ਬੜਾ ਪਿੰਡ ਆ, ਐਡਾ ਨਗਰ, ਭੈਣ ਥਾਣਿਆਂ 'ਚ ਵੀ ਜਾਂਦੀ ਆ, ਹਰੇਕ ਉਸ ਇਨਸਾਨ ਦਾ ਦਰਵਾਜ਼ਾ ਖੜਕਾਉਂਦੀ ਆ। ਕੋਈ ਕਮੀਆਂ ਹੋਣਗੀਆਂ, ਮੀਆਂ ਮੀਆਂ ਬੀਵੀ 'ਚ ਲੜਾਈਆਂ ਪੈਂਦੀਆਂ ਰਹਿੰਦੀਆਂ ਨੇ ਜੀ, ਆਪਾਂ ਆਪਣੇ ਘਰਾਂ 'ਚ ਰਹਿੰਦੇ ਹਾਂ, ਸਭ ਦੇ ਕਈ ਵਾਰੀ ਗੁੱਸੇ ਗਿਲੇ ਹੋ ਜਾਂਦੇ ਨੇ। ਪਰ ਤੁਸੀਂ ਸੋਚੋ, ਇੱਕ ਇਨਸਾਨ ਨੇ ਇੱਕ ਆਪਣੀ ਵਾਈਫ ਦੇ ਕੇਸ ਕੱਟ ਤੇ ਤੂੰ ਇਦੋਂ ਵੱਡੀ ਸ਼ਰਮਨਾਕ ਘਟਨਾ ਕੀ ਹੋ ਸਕਦੀ ਆ? ਅਸੀਂ ਇਹਨੂੰ ਅਕਾਲ ਤਖਤ ਸਾਹਿਬ ਤੇ ਵੀ ਲਿਖਤੀ ਦੇਵਾਂਗੇ ਜੀ, ਇਦਾਂ ਦੇ ਇਨਸਾਨਾਂ ਨੂੰ ਜਿਹੜਾ ਉੱਥੇ ਬੁਲਾ ਕੇ ਇਹਨਾਂ ਲਈ ਇਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਅਸੀਂ ਇਹ ਮੰਗ ਕਰਾਂਗੇ ਜੀ। ਬਾਕੀ ਮੇਰੀ ਨਿਗਾਹ ਦੇ ਵਿੱਚ ਪੂਰੀ ਲਾਈਫ ਦੇ ਵਿੱਚ ਦੇਖੋ, ਕੋਈ ਇਨਸਾਨ ਆਪਣੀ ਮੌਜ ਨਾਲ ਕਟਾਉਂਦਾ, ਸਾਡੀਆਂ ਭੈਣਾਂ ਮੌਜ ਨਾਲ ਜਾ ਕੇ ਕਟਾਉਂਦੀਆਂ ਨੇ, ਸਾਨੂੰ ਕੀ ਇਤਰਾਜ਼ ਕਿਸੇ ਤੋਂ। ਪਰ ਇੱਕ ਭੈਣ ਇਹਨਾਂ ਦੀ ਬੇਟੀ ਦਾ ਅੰਮ੍ਰਿਤ ਛਕਿਆ ਵਾ, ਇਹ ਭੈਣ ਵੀ ਅੰਮ੍ਰਿਤਧਾਰੀ ਆ, ਇਸ ਭੈਣ ਨੇ ਅੰਮ੍ਰਿਤ ਛਕਿਆ ਵਾ ਸੀ, ਪਰ ਕੋਈ ਕਾਰਨ ਇਹੋ ਜਿਹੇ ਬਣੇ ਜਦੋਂ ਗਲਤ ਘਰਾਂ 'ਚ ਭੈਣ ਦਾ ਉਰੇ ਆ ਕੇ ਵਿਆਹ ਹੁੰਦਾ ਤਾਂ ਮਤਲਬ ਅੱਜ ਅੰਮ੍ਰਿਤ ਵੀ ਭੰਗ ਹੋ ਗਿਆ। ਕਿੱਥੇ ਗਿਆ ਅੰਮ੍ਰਿਤ? ਇਹ ਭੈਣ ਚਾਹੁੰਦੀ ਕੀ ਸੀ? ਸਿੱਖੀ ਨੂੰ ਪਿਆਰ ਕਰਦੀ ਸੀ, ਪਰ ਇਹਨਾਂ ਦਾ ਬੇਟਾ ਉਹਨਾਂ ਦੀ ਵੱਖਰੀ ਆਪਣੀ ਦੌੜ ਆ। ਕੋਈ ਦੱਸਿਆ ਉਹਨਾਂ ਨੇ ਵੀ ਕੋਈ ਆਪਣਾ ਜਿਵੇਂ ਧਰਮ ਦੀ ਕੋਈ ਉਹ ਕਰਦੇ ਨੇ, ਗੱਦੀ ਲਾਉਂਦੇ ਨੇ ਕੋਈ
ਸਾਹਮਣੇ ਕਿਤੇ ਬਣੀ ਹੋਈ ਆ, ਆਉਂਦੇ ਹੋਣਗੇ, ਕਿੰਨੇ ਬੰਦੇ ਆਉਂਦੇ ਹੋਣਗੇ ਰੋਜ਼ਾਨਾ, ਉਹਨਾਂ ਨੂੰ ਨਸੀਹਤ ਦਿੰਦੇ ਨੇ ਘਰ ਕਿਵੇਂ ਹੋਇਆ ਪਿਆ।
ਘਰ ਕਿਵੇਂ ਹੋਇਆ?
ਇਹ ਗੱਲ ਕਿੱਧਰ ਨੂੰ ਜਾਂਦੀ ਹੈ?
ਬਾਬਾ ਜੀ ਕਹਿ ਨਹੀਂ ਸਕਦੇ।
ਸੈਂਕੜੇ ਬੰਦੇ, ਉਹ ਬੰਦੇ ਵੀ ਨਸੀਹਤ ਲੈਣ ਵਾਲੇ ਵੀ ਲਾਹਨਤ ਹੈ।
ਭੈਣ ਦੇ ਥ੍ਰੈਡਿੰਗ ਤੱਕ ਨਹੀਂ ਕਰਾਈ ਹੋਈ, ਫਿਰ ਵੀ ਕੇਸ ਕਤਲ ਕਰਤੇ, ਇੰਨਾ ਪਿਆਰ ਆ ਕੇਸਾਂ ਨਾਲ।
ਮੈਂ ਜ਼ਿੰਦਗੀ 'ਚ ਕਦੀ ਥਰੈਡਿੰਗ ਨਹੀਂ ਕਰਾਈ ਵੀਰ ਜੀ, ਮੈਂ ਕਦੇ ਵੀ,
ਨਹੀਂ ਕਰਾਈ ਇਹਨੇ ਉਹਦੇ ਵਿਆਹ ਨੂੰ ਵੀ ਨਹੀਂ ਕਰਾਈ।
ਤੁਸੀਂ ਲਾਹਨਤੀ ਬੰਦੇ ਜੇ ਕੇਸਾਂ ਲੜਦੇ ਹੋ ਤੇ ਉਹ ਜਾਂਦੀ, ਤੁਸੀਂ ਸਪੋਰਟ ਕਰਦੇ ਹੋ, ਸ਼ਰਮ ਨਹੀਂ ਆਉਂਦੀ ਤੁਹਾਨੂੰ?
ਮੈਂ ਉਹਦੇ ਵਿਆਹ ਤੇ ਵੀ ਨਹੀਂ ਕਰਾਈ। ਆਹ ਪੁੱਛ ਲਓ, ਮੈਂ ਕਰਾਂ ਉਹਦੇ
ਤੁਸੀਂ ਸਿਆਣੇ
ਕੋਈ ਕੋਈ
ਵਿਆਹ ਤੇ ਵੀ ਨਹੀਂ ਕਰਾਈ ਵੀਰੇ,
ਬੰਦੇ ਹੋ ਇੰਨੇ।
ਹਾਂਜੀ,
ਸਪੋਰਟ ਨਹੀਂ ਸਾਡੀ, ਇਹ ਤਾਂ ਛਿੱਤਰਾਂ ਦੇ ਮਾਰੇ ਕਰਨਾ ਪੈਂਦਾ ਵਾ, ਠੀਕ ਹੈ ਨਾ?
ਮੈਂ ਉਹਦੇ ਵਿਆਹ ਤੇ ਵੀ ਨਹੀਂ ਕਰਵਾਈ ਸੀ। ਮੇਰੀ ਵਿਚੋਲੇ ਨੇ ਕਿਹਾ, ਮੈਂ ਕਿਹਾ ਨਾ ਲੈਣਾ ਰਿਸ਼ਤਾ ਹੈ ਲੈ ਲਾ ਥਰੈਡਿੰਗ। ਮੈਂ ਕਦੀ ਜ਼ਿੰਦਗੀ 'ਚ ਵੀਰੇ ਉਹਦੇ ਥਰੈਡਿੰਗ ਤੱਕ ਨਹੀਂ ਕਰੀ।
ਆ ਦੇਖੋ ਬੱਚਿਓ ਕਿਵੇਂ ਆਈ ਹੈ ਬਾਬੇ ਦੀ ਸਰਕਾਰ, ਕਿਵੇਂ ਆਈ ਹੈ ਤੁਹਾਡੇ ਵਾਸਤੇ। ਕੋਈ ਕਿਤੋਂ ਆਇਆ, 200 ਕਿਲੋਮੀਟਰ ਤੋਂ ਆਏ ਨੇ, ਇਹਨਾਂ ਕਣੀ ਨਿਗਾਹ ਮਾਰੋ। ਜਦੋਂ ਜ਼ੁਲਮ ਹੋਊਗਾ ਧਰਤੀ ਤੇ ਆਈ ਆਉਣਗੇ।
ਜ਼ੁਲਮ ਤਾਂ ਵੱਡਾ ਬਾਬਾ ਜੀ, ਹੋਈ, ਅਸੀਂ ਨਹੀਂ ਆਂਦੇ ਵੀ ਸਾਡੇ
ਹਾਂ, ਤੁਸੀਂ ਲੋਕਾਂ ਨੂੰ ਨਸੀਹਤ ਦਿੰਦੇ ਹੋ ਇੱਥੇ ਲਾ ਕੇ ਕਮਰੇ 'ਚ ਇਕੱਠੇ ਕਰਕੇ ਲੋਕਾਂ ਨੂੰ, ਹੈ ਘਰੇ ਇਹਨਾਂ ਬੱਚਿਆਂ ਤੇ ਤੁਸੀਂ ਜ਼ੁਲਮ ਕਰਦੇ ਹੋ।
ਬਾਬਾ ਜੀ, ਅਸੀਂ ਤਾਂ ਉਹ ਮਜਬੂਰੀ ਆ, ਮਜਬੂਰੀ ਆ।
ਕਾਹਦੀ ਮਜਬੂਰੀ ਹੈ ਇਹ? ਕੋਈ ਮਜਬੂਰੀ ਹੋ?
ਕੇਸ ਕੱਟਣਾ ਕੀ ਮਜਬੂਰੀ ਹੈ ਮਾਤਾ ਜੀ?
ਨਹੀਂ, ਕੇਸਾਂ ਦੀ ਨਹੀਂ ਬਾਬਾ ਜੀ, ਮੈਂ ਨਹੀਂ ਵੀ
ਮਾਇਆ ਇਕੱਠੀ ਕਰਨ ਦੀ ਮਜਬੂਰੀ ਹੈ।
ਤੁਹਾਡੇ ਬੇਟੇ ਨੂੰ ਬੁਲਾਓ ਜੀ, ਕਿੱਥੇ ਹੈ ਜੀ?
ਜਿਹੜੀ ਸਾਡੀ ਆ, ਜਿਹੜੀ ਸਾਡੀ ਆ ਨਾ,
ਬੁਲਾਓ, ਅਸੀਂ ਇਹਨੂੰ ਅਰੈਸਟ ਕਰਾਉਣਾ,
ਬੁਲਾਓ ਉਹਨਾਂ ਨੂੰ, ਅਸੀਂ ਗੱਲ ਉਹਨਾਂ ਨਾਲ ਕਰਨੀ ਹੈ।
ਵੀ ਉਹ ਸਾਡੀ ਮਜਬੂਰੀ ਆ।
ਚਲੋ,
ਅਸੀਂ ਪੰਚਾਇਤ ਦੀ ਮੌਜੂਦਗੀ 'ਚ ਅਸੀਂ ਅਰੈਸਟ ਕਰਾਉਣਾ ਪੁਲਿਸ ਨੂੰ।
ਦਾ ਹੈ।
ਬਾਈ ਜੀ, ਤੁਸੀਂ ਕੇਸ ਕਾਹਤੋਂ ਕੱਟੇ ਜੀ? ਹਾਂਜੀ, ਨਹੀਂ ਕੇਸ ਕਾਹਤੋਂ ਕੱਟੇ ਵੀਰੇ ਤੈਨੇ?
ਬਹੁਤ ਵੱਡੀ ਗਲਤੀ ਹੋ ਗਈ ਭਰਾ, ਗਲਤੀ ਹੋ ਗਈ ਹਾਂ।
ਤੈਨੂੰ ਪਤਾ ਹੁਣ ਤੇਰੀ ਪਰਿਵਾਰਕ ਗੱਲ ਨਹੀਂ ਤੇਰੀ ਰਹੀ ਹੈਗੀ, ਹੁਣ ਤੇਰੀ ਕੌਮ ਤੇ ਗੱਲ ਆ ਗਈ। ਸਮਝ ਗਿਆ ਗੱਲ? ਹੁਣ ਕੌਮ ਤੇ ਆ ਗਈ ਵੀਰੇ ਗੱਲ। ਤੂੰ ਇੱਕ ਧੀ ਜੋ ਦੇਖ, ਤੂੰ ਵਿਆਹ ਕੇ ਲੈ ਕੇ ਆਇਆ ਨਾ, ਕਹਿ ਕੇ ਤੂੰ ਹੀ ਚੱਕ ਲਿਆ ਕੇ ਤੂੰ ਵਿਆਹ ਕੇ ਲੈ ਕੇ ਆਇਆ ਨਾ, ਲੈ ਕੇ ਆਇਆ ਨਾ ਵੀਰੇ, ਗੁਰੂ ਦੀ ਹਜ਼ੂਰੀ 'ਚ ਲੈ ਕੇ ਆਇਆ ਨਾ, ਲੈ ਕੇ ਆਇਆ ਨਾ, ਤੂੰ ਫਿਰ ਕੇਸ ਕਾਹਤੋਂ ਕੱਟੇ ਦੇ ਹੈ?
ਹਾਂਜੀ। ਹਾਂਜੀ।
ਤੂੰ ਕੇਸ ਕਾਹਤੋਂ ਕੱਟੇ?
ਗਲਤੀ ਹੋ
ਦੱਸ, ਦੱਸ ਮੈਨੂੰ। ਇਹੋ ਜਿਹੀ ਕੀ ਤੈਨੂੰ ਦਿਮਾਗ ਤੇ ਪ੍ਰੈਸ ਲਾਈ ਸੀ ਨਾ, ਲਾਈ ਸੀ ਨਾ ਪ੍ਰੈਸ? ਹੈ ਜੀ, ਲਾਈ ਸੀ ਨਾ ਪ੍ਰੈਸ? ਤੂੰ ਤੈਨੂੰ ਕੀ ਲੱਗਿਆ ਇਹਦੇ ਪਿੱਛੇ ਬੋਲਣ ਵਾਲਾ ਨਹੀਂ ਕੋਈ ਹੈਗਾ?
ਗਈ।
ਫੇਰ
ਅੱਜ ਦੇਖ ਰਹੇ ਕਿੰਨੇ ਭਾਈ ਖੜੇ ਨੇ ਆਸੇ ਪਾਸੇ।
ਤੇ ਸਦੇ ਹੀ ਖੜੇ ਅਸੀਂ ਇਹਦੇ ਨਾਲ।
ਸੰਸਾਰ ਪੂਰਾ
ਹੁਣ ਸਾਨੂੰ ਤਾਂ ਪਤਾ ਹੀ ਲੇਟ ਲੱਗਿਆ ਹਨਾ ਵੀ ਤੂੰ ਪ੍ਰੈਸਾਂ ਲਾਏਂਗਾ, ਤੂੰ ਬੈਲਟਾਂ ਮਾਰੇਂਗਾ, ਲੱਖ ਦੀ ਲਾਹਨਤ ਤੇਰੇ ਤੇ।
ਲੱਗਿਆ, ਬਹੁਤ ਲੇਟ ਪਤਾ ਲੱਗਿਆ। 18 ਤੋਂ ਲੈ ਕੇ 25 ਹੋ ਗਿਆ, 7 ਸਾਲ ਹੋ ਗਏ, 8 ਸਾਲ,
14 ਸਾਲ ਹੋ ਗਏ ਜੀ ਕੁੜੀ ਨੂੰ।
ਗਲਤੀ ਹੋ ਗਈ ਭਰਾ।
ਕੇਸ ਵਾਲੀ ਤਾਂ ਤੈਨੇ ਐਡੀ ਵੱਡੀ ਗਲਤੀ ਕਰੀ ਨਾ, ਤੈਨੂੰ
14 ਸਾਲ।
ਪੁੱਛੋ ਬਈ ਮਾੜੀ ਹੈ ਕੀ ਗਲਤ
ਕੋਈ ਗਲਤੀ ਕਰਦੀ ਦੱਸ।
ਦੱਸ ਜੇ ਕੋਈ ਹੈਗੀ ਆ ਤਾਂ।
ਗਲਤੀ ਮੈਂ ਭਰਾ ਬਹਿ ਕੇ ਦੱਸ ਦਿੰਦਾ ਸਾਰੀ ਗੱਲ।
ਹਾਂ, ਕੋਈ ਨਾ ਦੱਸ ਦੀ, ਕੋਈ ਨਾ ਜੇ ਕੋਈ ਦੱਸ, ਜੇ ਕੋਈ ਇਹੋ ਜਿਹੀ ਗੱਲ ਆ, ਬੈਠ ਲੈ, ਬੈਠ ਦੱਸ,
ਬਹਿ ਜਾਂਦੇ
ਕੋਈ ਪਾਸੇ ਜਾ ਵੜਾ ਤੈਨੂੰ ਲੱਗਦਾ।
ਆ ਜਾਓ ਇੱਧਰ।
ਇੱਥੇ ਬੈਠ, ਇੱਥੇ ਬੈਠ, ਇੱਧਰ ਦੱਸ ਦੇ, ਲੈ
ਪੁੱਛੋ ਪੁੱਛੋ ਬਾਈ, ਪੁੱਛੋ।
ਦੱਸ ਦੇ ਇਹਦੇ ਚ ਕਮੀ ਦੱਸ ਤੂੰ ਯਾਰ ਵੀਰੇ ਭੈਣ ਦੇ ਵਿੱਚ ਕੋਈ, ਜੇ ਕੋਈ ਇਹਦੇ ਤੇ ਦਾਗ ਹੈ ਭੈਣ ਤੇ ਦੱਸ।
ਇਹਨੇ
ਅਸੀਂ ਕਹਿੰਦਾ ਫਿਰ ਉਹ ਤੂੰ ਸ਼ੁਕਰ ਕਰ ਤੇਰੀ ਵਾਈਫ ਤੇ ਕੋਈ ਦਾਗ ਨਹੀਂ, ਠੀਕ ਆ।
ਨਹੀਂ, ਗਲਤ ਨਹੀਂ ਹੈਗੀ, ਮਤਲਬ ਇਹਨੇ ਆਹ ਕੰਮ ਮਤਲਬ ਨਹੀਂ ਜੀ, ਇਹ ਗੱਲ ਹੈਗੀ ਨਹੀਂ।
ਹੁਣ ਤੂੰ ਇਹ ਦੇਖ ਉਹਦਾ ਸੀਨਾ ਕਿਵੇਂ ਤੜਫਦਾ ਹੋਊਗਾ। ਤੂੰ ਸੋਚ ਕੇ ਤਾਂ ਦੇਖੋ, ਤੇਰੀ ਭੈਣ ਹੈਗੀ ਆ, ਜੇ ਤੇਰੀ ਭੈਣ ਦੇ ਕੋਈ ਕੇਸ ਕੱਟੂਗਾ ਤੇਰੇ, ਤੂੰ ਸੋਚ ਅੱਜ ਖਾਲਸੇ ਦੀ ਭੈਣ ਆ,
ਗਲਤੀ ਹੋ ਗਈ।
ਗਲਤ। ਅੱਛਾ, ਹੱਥ ਜੋੜ ਕੇ ਸਰਜੂ ਹਨਾ ਇਹ
ਵਿਆਹ ਵੀ ਤੂੰ
ਕੇਸ ਹੀ ਵਿਖਾ ਦੇ ਲਾ ਕੇ ਇਹਨਾਂ ਨੂੰ।
ਹੈ ਜੀ, ਕੀ ਕਹਿੰਦੇ ਨੇ ਬਾਈ ਹੁਣੀ?
ਇਹਨਾਂ ਦੇ ਮਾੜੇ ਮੋਟੇ ਗਏ ਹੋਏ।
ਉਹ ਨਹੀਂ ਵੀਰੇ, ਕੇਸ ਦੇਖੋ ਤੁਸੀਂ, ਇੱਧਰ ਦਿਖਾਇਓ ਭੈਣੇ।
ਨਹੀਂ, ਮੈਨੂੰ ਬਾਈ ਉਹ ਗੱਲ ਨਹੀਂ ਪਤਾ ਕਿਹੜੀ, ਮੈਂ ਤਾਂ ਮੈਂ ਕਿਹਾ ਕੀ ਕਰ ਮਾੜੀ ਮੋਟੀ।
ਇਧਰੋਂ ਇਧਰੋਂ ਆ ਦੇਖੀ ਆ ਭੈਣੇ, ਮਾੜਾ ਕੇਸ ਦਿਖਾਇਓ, ਆ ਕੇਸ ਦਿਖਾਇਓ ਭੈਣੇ, ਕੇਸ ਕੱਟਦੇ ਨੇ ਜਲਾਦ ਨੇ।
ਇਹ ਤਾਂ ਯਾਰ ਮਾੜੀ ਯਾਰ, ਮੈਨੂੰ ਇਹਦਾ ਨਹੀਂ ਪਤਾ ਸੀ ਯਾਰ।
ਉਹ ਦਿਖਾ ਦਿਓ ਬੇਟਾ, ਲਿਆ ਕੇ ਲਿਆਓ, ਦਿਖਾਓ ਪੰਚਾਇਤ ਨੂੰ ਕੇਸ।
ਚੱਲ ਕੋਈ ਨੀ ਬਾਬਾ ਜੀ, ਕੋਈ ਨਹੀਂ, ਤੁਸੀਂ ਕਿਹੜਾ ਝੂਠ ਮਾਰੇ ਬਾਈ, ਕੋਈ ਨਹੀਂ, ਗੱਲ ਕੋਈ ਗੱਲ ਨਹੀਂ।
ਨਹੀਂ ਫਿਰ ਤੁਸੀਂ ਕਹਿੰਦੇ ਹੋ ਨਾ ਵੀਰ,
ਗੱਲ ਵੀ ਜੀ ਇਹੀ ਹੈ ਨਾ, ਮੇਰੇ ਵਰਗੀ ਨੇ ਕਦੀ ਬਾਹਰ ਜਾ ਕੇ ਰੌਲਾ ਨਹੀਂ ਪਾਇਆ। ਇਹ ਉਹ ਕਹਿੰਦੇ ਨੇ ਇੱਕ ਕੁੜੀ ਫੇਰ ਉਹਦੇ ਪੇਕੇ ਦੀ ਜੇ ਸੋਚ ਲਓ, ਸਹੁਰੇ ਦੀ ਸੋਚ ਲਓ, ਸੋਚ ਲੈਂਦੀਆਂ ਨੇ।
ਬਸ ਸੌ ਮਜਬੂਰੀਆਂ ਹੁੰਦੀਆਂ ਔਰਤ ਨੂੰ, ਸਹੀ ਹੈ।
ਨਾ ਨਾ, ਇਹਨੂੰ ਕਹੋ ਦੋ ਇਹਨੂੰ ਕੁਛ। ਇੱਧਰ ਬਹਿ ਜਾ, ਇੱਧਰ ਬਹਿ ਜਾ ਵੀਰੇ, ਇੱਧਰ ਬਹਿ ਜਾ।
ਇਧਰ ਆਏ।
ਅਰੇ ਤੇਰਾ ਬਹੁਤ ਨਿੰਦਣਯੋਗ ਆ ਭਾਈ ਇਹ ਐ ਨਹੀਂ ਵੀ ਅਸੀਂ ਪਿੰਡ ਦੇ ਆ, ਤੇਰਾ ਪੱਖ ਪੂਰਾਂਗੇ।
ਬਾਈ ਜੀ, ਉਹ ਜੇ ਤੁਸੀਂ ਨਾ ਵੀਰ ਜੀ, ਉਹ ਭੈਣ ਦੀ ਇਕੱਲੇ ਗੱਲ ਸੁਣਿਓ ਜੀ, ਦੋਏ ਜਾਣੇ ਸੁਣਿਓ ਜੀ ਇੱਕ ਵਾਰੀ।
ਪਤਾ ਹੀ ਨਹੀਂ, ਬਹੁਤ ਨਿੰਦਣਯੋਗ ਹੈ।
ਫਿਰ ਵੀ ਸਾਡਾ ਫਰਜ਼ ਹੈ।
ਇਹ ਮੰਨਦਾ ਹੈ, ਕਹਿੰਦਾ ਮੈਂ ਪ੍ਰੈਸ ਲਾਈ ਉਹਦੇ ਮੂੰਹ ਤੇ। ਇਹ ਪੁੱਛੋ ਇਹਨੂੰ ਕਾਹਤੋਂ ਲਾਈ ਹੈ?
ਮੂੰਹ ਪਾੜਿਆ ਹੋਇਆ ਮੈਂ।
ਲਾਈ ਸੀ ਹਾਂ ਜਾਂ ਨਾ? ਲਾਈ ਸੀ ਨਾ? ਉਹ ਦੂਜੀ ਗੱਲ, ਇਹ ਉਹਦੇ ਬੈਲਟਾਂ ਵੀ ਮਾਰਦਾ ਰਿਹਾ, ਸਾਡੇ ਕੋਲ ਫੋਟੋਆਂ ਨੇ ਇਹਦੀਆਂ, ਮੈਂ ਤੁਹਾਨੂੰ ਦਿਖਾ ਦੂੰਗਾ, ਇਹਦੇ ਬੀਬੀ ਨੂੰ ਦਿਖਾ ਦਾਂਗੇ ਜੀ। ਇਹ ਮੰਨਦਾ ਹੈ, ਬੈਲਟ ਵੀ ਮੰਨਦਾ। ਦੂਜੀ ਗੱਲ, ਇਸ ਬੰਦੇ ਨੇ ਕਹੇ ਜੀ ਘਿਨਾਉਣੀ ਘਟਨਾ ਇੱਕ ਗੱਲ ਕੀਤੀ ਜਿਹੜੀ ਮਤਲਬ ਸ਼ਰਮਨਾਕ ਆ, ਪਤੀਆਂ ਭੈਣਾਂ ਵਾਲੇ ਆ। ਇਹ ਇਹੋ ਜਿਹਾ ਜਲਾਦ ਆ, ਜਲਾਦ ਇਹਨੇ ਆਪਣੀ ਵਾਈਫ ਦੀ। ਹੁਣ ਇਦੋਂ ਅੱਗੇ ਸੁਣ ਲਓ, ਇਹਦੀ ਲੱਤ ਟੁੱਟੀ ਦੀ ਨਾ ਪਿੱਛੇ ਜੀ, ਜਦੋਂ ਲੱਤ ਟੁੱਟੀ ਉਹ ਭੈਣ ਦੀ ਸੇਵਾ ਕਰ ਰਹੀ ਆ, ਇਹਨੂੰ ਡੱਬੇ 'ਚ ਬਾਥਰੂਮ ਕਰਾਇਆ, ਤੈਨੇ ਬਾਥਰੂਮ ਕਰਿਆ ਸੀ ਉੱਪਰ, ਹਾਂ ਜਾਂ ਨਾ ਦੱਸੀ, ਸੱਚ ਬੋਲ ਕੇ ਦੱਸੀ, ਸੋਚ ਕੇ ਇੱਕ ਅੱਧਾ ਮਿੰਟ ਲੈ ਲੈ, ਕੀਤਾ ਸੀ ਨਾ ਬਾਥਰੂਮ, ਹਾਂ ਜਾਂ ਨਾ? ਬਾਥਰੂਮ ਕੀਤਾ ਸੀ ਨਾ? ਉਹ ਤੂੰ ਸੋਚ, ਉਹ ਲੱਖ ਦੀ ਲਾਹਨਤ ਆ, ਉਹ ਬੰਦਾ ਇੱਕ ਲੇਡੀਜ਼ ਦੇ ਉੱਪਰ ਬਾਥਰੂਮ ਕਰ ਰਿਹਾ।
ਆ ਬੰਦੇ ਇੱਧਰ ਕਰ ਲਓ, ਬੰਦੇ ਜਿਹੜੇ ਬਾਹਰੋਂ ਆਏ
ਹੁਣ ਕੀ ਰਹਿ ਗਿਆ ਜੀ? ਬਾਥਰੂਮ ਇਹਦੇ ਉੱਪਰ ਕਰਤਾ ਜੀ। ਜਦੋਂ ਇਹਨੂੰ ਮਾਰ ਦੂਗਾ ਜੀ, ਫਿਰ ਆਪਾਂ ਇਕੱਠੇ ਹੋ ਲਾਂਗੇ
ਆ ਮੰਜਾ ਇੱਧਰ ਕਰੋ ਯਾਰ, ਬਿਠਾਓ।
ਨਹੀਂ ਉਹ ਬਾਬਾ ਜੀ, ਮੈਂ ਥੋੜੀ ਜਿਹੜੀ ਗਲਤੀ, ਚਲੋ ਉਹ ਇਹਨੂੰ ਕੁੜੀ ਨੂੰ ਹੋ ਗਏ 10 12 ਸਾਲ ਵਿਆਹੀ ਨੂੰ, ਉਹ ਘਰ ਤਾਂ ਪਹਿਲਾਂ ਇਹਦਾ ਜਿਹੜਾ ਇਹਦਾ ਡੈਡੀ ਆ ਕੁੜੀ ਦਾ ਸਹੁਰਾ, ਉਹ ਵੀ ਮਤਲਬ ਵੀ ਵਿਚਾਰਾ ਉੱਥੇ ਦੁਕਾਨ ਕਰਦਾ ਉਹਦਾ, ਐ ਨਹੀਂ ਗੱਲ ਕੋਈ ਬਾਹਲਾ ਵੀ ਨਹੀਂ ਆਪਾਂ ਕਹਿ ਸਕਦੇ। ਚਲ ਹੁਣ ਹੋ ਗਈ ਗੱਲ ਸਾਡੇ ਇਹਨੇ ਗੱਲ ਪੜੀ ਨਹੀਂ ਕਿ ਵਿਆਹ ਕੁਛ ਕੀਤਾ ਮੁੰਡੇ ਇਹਨੇ ਜਾਂ ਗੁੱਤ ਮੁੰਨ ਜਾਂ ਕੁਛ, ਸਾਡਾ ਐ ਸੀ ਲੜੇ ਆ ਘਰੇ, ਆਹ ਗੱਲ ਹੀ ਹੋਈ ਸੀ, ਆਪਾਂ ਝੂਠ ਨਹੀਂ ਮਾਰਦੇਗੇ।
ਜੀ। ਨਹੀਂ ਠੀਕ ਆ
ਐਨੀ ਗੱਲ ਹੋਈ ਵੀ ਪ੍ਰੈਸ ਲਾ ਜਾਂ ਕੋਈ, ਉਹ ਪ੍ਰਮਾਤਮਾ ਜਾਣਦਾ, ਆਪਾਂ ਉਹਨੂੰ ਗੱਲ ਕਰਦੇ ਉਹ ਨਹੀਂ ਪਤਾ ਸੀਗਾ। ਉਹ ਵਧੀਆ ਵਿਚਾਰੀ ਪਹਿਲਾਂ ਵੀ ਦੋਦੇ ਕੰਮ ਕੁਮ ਕਰਦੀ ਸੀ, ਜਾਂਦੀ ਸੀ ਰੋਜ਼ ਸਾਨੂੰ ਬੁਲਾ ਕੇ ਲੰਘਦੀ ਸੀ ਉੱਥੇ।
ਹਾਂਜੀ। ਹੁਣ ਵੀ
ਪੁੱਛ ਲਓ ਭਲਾ, ਮੈਂ ਨਹੀਂ ਆਪਾਂ ਝੂਠ, ਸਹੀ ਗੱਲ ਕਰੀ ਪੁੱਤ, ਸਹੀ ਗੱਲ, ਸਹੀ ਗੱਲ ਬੰਨੀ ਵੀ ਯਾਰ ਤੂੰ ਰੋਜ਼ ਸਾਨੂੰ ਬੁਲਾ ਕੇ ਨਾ ਵਿਚਾਰੀ ਉਹ ਰਸਤੇ ਵਾਸਤੇ ਵਧੀਆ ਸੀ ਘਰੇ ਆਪਦੇ, ਦੋ ਬੱਚੇ ਆ, ਬੱਚੇ ਵੀ ਰੋਜ਼ ਉੱਥੇ ਬੁਲਾਉਂਦੇ, ਚਾਚਾ ਤਾਇਆ ਆਂਦੇ ਆ, ਮਤਲਬ ਸਾਡਾ ਪਰਿਵਾਰ ਵਾਲਾ ਕਦਾਵਾ। ਆਹ ਗੱਲ ਦਾ ਵਿਚਲੀ ਗੱਲ ਦੱਸਦੇ ਆਪਾਂ ਨੂੰ, ਬਸ ਐਡੀ ਗੱਲ ਆਹ ਹੋ ਗਈ।
ਨਹੀਂ, ਬਹੁਤ ਮਾੜੀ ਗੱਲ ਆ, ਬੜੀ ਨਿੰਦਣਯੋਗ ਗੱਲ ਆ ਇਹ ਪਿੰਡ
ਹਾਂ, ਇਹਦਾ
ਕੁੜੀ ਵਾਲੀ ਵੀਡੀਓ ਵਿਖਾਓ।
ਵਾਸਤੇ ਸ਼ਰਮ ਦੀ ਗੱਲ ਆ।
ਇਹਨਾਂ ਕੁੜੀ ਵਾਲੀ ਵੀਡੀਓ ਵਿਖਾਓ।
ਮਾੜੀ ਗੱਲ, ਤੇਰੀ ਗੱਲ ਮਾੜੀ ਤਾਂ ਮਾੜੀ ਆ।
ਇਹ ਤੇਰਾ ਕੀ ਕਰਾਂਗੇ ਆਪਾਂ, ਅੱਜ ਦਾ ਹੌਸਲਾ ਵਧਾਵਾਂਗੇ ਕੱਲ ਨੂੰ ਉਦੋਂ ਡਰਾਮਾ ਹੋਊਗਾ।
ਹਾਂਜੀ, ਇਹਨਾਂ ਦੀ ਜਿਹੜੀ ਬੇਟੀ ਆ, ਜੇ ਤੁਸੀਂ ਉਹਦੀ ਗੱਲ ਸੁਣ ਲਓ, ਉਹ ਡਰਦੀ ਹੈ ਤੋਂ ਆ ਨਹੀਂ ਰਹੀ। ਉਹ ਕਹਿੰਦੀ ਮੇਰੀ ਮੰਮੀ ਨੂੰ ਨਾ ਭੇਜੋ ਉੱਥੇ। ਇਹਨਾਂ ਨੂੰ ਪੁੱਛ ਲਓ ਤੁਸੀਂ ਚਾਹੇ। ਮਸਲਾ ਇਹ ਵੀਰ ਜੀ, ਆਪਾਂ ਇਹਨੂੰ ਅਰੈਸਟ ਕਰਾਉਣੇ ਆ। ਇਸ ਬੰਦੇ ਨੇ ਇੱਕ ਸਿੱਖੀ, ਇਹ ਹੁਣ ਪਰਿਵਾਰਕ ਮਸਲਾ ਨਹੀਂ ਰਿਹਾ ਜੀ, ਇਸ ਬੰਦੇ ਨੇ ਇੱਕ ਗੁੱਤ ਕੱਟਤੀ ਆਪਦੀ ਵਾਈਫ ਦੀ ਜਿਹਨੂੰ ਵਿਆਹ ਕੇ ਲੈ ਕੇ ਆਇਆ। ਫਿਰ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਵੀ ਦੱਸ ਉਹ 'ਚ ਕੋਈ ਦਾਗ ਹੋ? ਕਹਿੰਦਾ ਕੋਈ ਕਮੀ ਨਹੀਂ ਉਹ 'ਚ, ਕੋਈ ਦਾਗ ਨਹੀਂ ਹੈਗਾ ਉਹ 'ਤੇ। ਇੱਕ ਖਾਨੀ ਕਿਹਦੀ ਉਦਾਹਰਨ ਦਿੰਦਾ, ਕਿਹਦਾ ਵਿਆਹ ਕਰਾਤਾ, ਕਹਿੰਦਾ ਵਿਆਹ ਤਾਂ ਦੁਨੀਆ ਕਰਾਉਂਦੀ ਆ, ਉਹਤੇ ਕਮੀ ਕੋਈ ਨਹੀਂ, ਕੁੜੀ ਕੱਪੜੇ ਸਿਉਂ ਰਹੀ ਆ, ਫਿਰ ਵੀ ਇਸ ਬੰਦੇ ਤੋਂ ਪਰਿਵਾਰ ਨਹੀਂ ਵਸਾਇਆ।
ਉਹ ਤਾਂ ਆਪਦੀ ਮਿਹਨਤ ਕਰਦੀ ਹੈ ਨਾ ਜੀ।
ਬਾਬਾ ਜੀ, ਫਿਰ ਵੀ ਪਰਿਵਾਰ ਨਹੀਂ ਵਸਾਇਆ ਜਾ ਰਿਹਾ ਬੰਦੇ ਤੋਂ।
ਗੱਲ ਤਾਂ ਉਹੀ ਕਰਦੇ ਨੇ ਜੀ, ਇੰਨੀ ਨਿਮਰਤਾ ਦੇ ਉੱਤੇ
ਅੱਛਾ, ਤੁਹਾਡਾ ਹੀ ਹੈ? ਹਾਂਜੀ, ਕੀ ਕਹਿਣ ਲੱਗੇ ਸੀ ਜੀ?
ਮੈਂ ਕਿਹਾ ਐਡੀ ਨਿਮਰਤਾ ਦੇ ਉੱਤੇ ਦੈਵੀ ਦੈਵੀ ਲੜਕੀ ਮਿਲੀ ਹੋਈ ਇਹਨੂੰ, ਇਹ ਕਿੱਥੇ ਤੱਕ ਦੀਆਂ ਘਿਨਾਉਣੀਆਂ ਹਰਕਤਾਂ ਕਰਤੀਆਂ। ਨਗਰ ਦੇ ਵਿੱਚ ਪਤਾ ਤੱਕ ਨਹੀਂ, ਇਹਨਾਂ ਦੇ ਘਰੇ 100 ਬੰਦਾ ਇੱਥੇ ਸਮਾਧੀ ਲਾਉਣ ਆਉਂਦਾ, ਕੀ ਕਰਨ ਆਉਂਦੇ ਨੇ ਪੁੱਛਿਆ ਤੇ ਕੀ ਕਰਦੇ ਨੇ ਉਹ।
ਪਰ ਜੇ ਤੂੰ ਇਸ ਧੀ ਨੂੰ ਅੱਜ ਚਾਹੇ ਅੱਜ ਤੋਂ ਬਾਅਦ ਜੇ ਤੂੰ ਹੱਥ ਲਾਉਂਦਾ ਦੇਖ ਗਿਆ ਨਾ, ਤਾਂ ਤੈਨੂੰ ਪਤਾ ਤੂੰ ਉਹਦੀ ਜੇ ਗੁੱਤ ਕੱਟ ਸਕਦਾ, ਤੇਰਾ ਹੱਥ ਵੀ ਕੱਟ ਸਕਦੇ ਆ।
1.5 ਘੰਟੇ ਦੀ ਸਫ਼ਰ ਹੈ ਬਸ।
ਫਿਰ ਦੁਨੀਆ ਚੀਕਾਂ ਮਾਰਦੀ ਹੁੰਦੀ ਆ ਵੀ ਐ ਕਰਤਾ ਕਿਸੇ ਨੇ, ਐ ਕਰਤਾ, ਤੈਨੂੰ ਪਤਾ ਵੀ ਨੀ ਲੱਗਣਾ ਤੈਨੂੰ ਕਿਹਨੇ।
ਕੀ ਕਰ ਗਿਆ?
ਤੂੰ ਇਹ ਸੋਚ ਵੀ ਲੋਕਾਂ ਦੇ ਘਰ ਵਾਲੀਆਂ ਬੱਚਿਆਂ ਦੇ ਕੇਸ ਕਟਾਉਂਦੀਆਂ ਨੇ, ਇਹ ਦੇਖ ਰੱਖੀ ਬੈਠੀ ਆ।
ਇਹਦੇ ਨਹੀਂ ਵੀਰ ਜੀ, ਇਹ ਕੇਸਧਾਰੀ ਸੀ, ਇਹਦੇ ਕੇਸ ਮੈਂ ਰਖਾਏ ਆ।
ਉਹਨੇ ਦੱਸਿਆ ਜੀ, ਦੇਖੋ ਉਹਨੇ ਆ ਕੇ ਆਪਦੇ ਹਸਬੈਂਡ ਨੂੰ ਕਿਹਾ ਵੀ ਤੂੰ ਕੇਸ ਰੱਖ, ਅੰਮ੍ਰਿਤ ਛਕ, ਤੈਨੂੰ ਦੁੱਪਰੀ ਚਾਹੀਦਾ ਕੀ ਦੱਸੀ।
ਮੇਰੀ ਇੱਕ ਖੁਆਇਸ਼ ਸੀ ਵੀਰ ਜੀ, ਮੇਰਾ ਹਸਬੈਂਡ ਸਿੰਘ ਹੋਵੇ। ਮੈਂ ਨਹੀਂ ਕਹਿੰਦਾ, ਮੈਂ ਕਿਹਾ ਕੇਸ ਰੱਖ ਲਾ, ਮੇਰੇ ਲਈ ਇੱਕ ਵਰਗੀ ਖੁਸ਼ੀ ਕੋਈ ਨਹੀਂ।
ਵੀਰੇ ਕਿਸੇ ਨੇ ਕੋਈ ਸਵਾਲ ਕਹਿਣਾ ਹੋਵੇ ਕਹਿ ਸਕਦਾ, ਦੱਸੋ, ਕੋਈ ਗੱਲ ਦਿਮਾਗ ਚ ਆਉਂਦੀ ਹੋਵੇ ਕਹਿ ਸਕਦਾ ਵੀਰੇ। ਖਾਲਸਾ ਜੀ।
ਗੱਲ ਇਹ ਹੈ ਜੀ, ਹੁਣ ਆਪਾਂ ਇਹ ਤੇ ਪਰਚਾ ਵੀ ਪਵਾ ਦਈਏ ਜੀ, ਜੇਲ੍ਹ ਵੀ ਪਾ ਜੇ, ਕੀ ਭਰੋਸਾ ਇਹਦਾ ਕੱਲ ਨੂੰ ਆ ਕੇ ਬਦਲਾ ਲੈ ਲੈ ਵੀ ਮੈਨੂੰ ਜੇਲ੍ਹ 'ਚ ਸੀ, ਇਹਨੂੰ ਮਾਰ ਦੇ ਜੀ ਕੁੜੀ ਨੂੰ।
ਨਹੀਂ ਨਹੀਂ, ਬਦਲਾ ਆਪਾਂ ਮਰ ਗਏ।
ਇਹ ਬਦਲੇ ਵਾਲੀਆਂ ਗੱਲਾਂ ਨੇ।
ਆਪਾਂ ਫੈਸਲਾ ਇਹ ਜਿਹਾ ਲੈਣਾ, ਸਾਰਿਆਂ ਦੀ ਰਾਏ ਲੈ ਕੇ ਜੀ, ਵੀ ਸਾਰੇ ਕੀ ਕਹਿੰਦੇ ਨੇ, ਵੀ ਆਪਾਂ ਕੁੜੀ ਸਾਡੀ ਫੁੱਲਾਂ ਵਾਂਗੂ ਰਹੇ ਜੀ ਉਰੇ,
ਫਿਰ ਆਪਾਂ ਕਿੱਥੇ ਆਏ?
ਹਾਂਜੀ, ਉਹ ਠੀਕ ਆ।
ਵੀ ਚਾਹੇ ਤੇਰੇ ਨਾਲ ਰਾਜੀਨਾਮਾ ਕਰ ਲਈਏ, ਚਾਹੇ ਤੇਰੇ ਨਾਲ ਜੋ ਮਰਜ਼ੀ ਕਰੀਏ, ਵੀ ਸਾਡੀ ਕੁੜੀ ਤੇ ਹੁਣ ਮੁੜ ਕੇ ਹੱਥ ਨਾ ਚੱਕਦੀ, ਇਹ ਫੁੱਲਾਂ ਵਾਂਗੂ ਰਹਿਣੀ ਚਾਹੀਦੀ ਆ ਹੁਣ।
ਇਹ ਆਪਣੇ ਕੱਪੜੇ ਸਿਉਂ ਕੇ ਘਰ ਚਲਾ ਰਹੀ ਹੈ।
ਵੀ ਫੈਸਲਾ ਇਹ ਜਿਹਾ ਲਈਏ ਜੀ ਆਪਾਂ।
ਤੂੰ ਕੀ ਕੰਮ ਕਰਦਾ?
ਮੈਂ ਡਰਾਈਵਰ।
ਡਰਾਈਵਰੀ ਤੇਰੇ ਤੋਂ ਵੱਧ ਕਮਾਉਂਦੀ ਉਹ। ਤੂੰ ਹੱਦੇ ਕਰਕੇ ਪ੍ਰੈਸਾਂ ਲਾਉਣੀਆਂ, ਕਦੇ ਬਾਥਰੂਮ ਕਰਨਾ, ਤੇਰੇ ਵਰਗਾ ਜਲਾਦ ਇਨਸਾਨ ਕੋਣ ਆ? ਤੂੰ ਆਪਦਾ ਵਾਸ਼ਰੂਮ ਕਰਕੇ ਚਾਰ ਵਾਰੀ ਹੱਥ ਧੋਣਾ, ਤੂੰ ਇਹਦੇ ਤੇ ਮੂਤ ਕਿਵੇਂ ਪਾਇਆ ਓਏ?
ਇਹ ਤਾਂ ਬਹੁਤ ਵੱਡਾ ਜੁਰਮ ਹੈ ਜੀ, ਇਹਦਾ ਕੇਸ ਬਹੁਤ ਵੱਡਾ ਹੈ ਜੀ।
ਤੈਨੂੰ ਰੋਕੂਗਾ ਕੌਣ ਸਾਨੂੰ? ਤੈਨੂੰ ਰੋਕੂਗਾ ਕੌਣ ਓਏ?
ਚਲ ਬਾਬਾ ਜੀ, ਚਲ ਬਾਬਾ ਬਾਈ, ਬਾਬਾ ਕੋਈ ਨਹੀਂ, ਬਾਬਾ ਜੀ, ਬਾਬਾ ਜੀ।
ਇੱਕ ਬਾਥਰੂਮ ਦਾ ਛਿੱਟਾ ਵੀ ਪੈ ਜਾਣਾ ਜੇ ਕਿਸੇ ਬੰਦੇ ਦੇ ਛਿੱਟਾ ਵੀ,
ਚਲ ਬਾਬਾ ਜੀ ਕੋਈ ਨਹੀਂ, ਐ
ਰੋਣ ਦਾ ਲੋੜ ਹੀ
ਬੰਦਾ ਸਹਿ ਨਹੀਂ ਸਕਦਾ।
ਮਾਫ ਕਰੋ ਭਾਈ, ਗਾਂ ਨੂੰ ਇਹ ਗੱਲ ਕਰੀ ਬਾਬਾ ਵੀ ਐ ਜੀ, ਬਾਬਾ ਜੀ ਬਖਸ਼ੋ।
ਇੱਕ ਛਿੱਟਾ ਵੀ, ਇੱਕ ਛਿੱਟਾ ਵੀ।
ਚਲ
ਸਮਝ ਗਿਆ ਮੇਰੀ ਗੱਲ? ਤੂੰ ਸੋਚ ਵੀ ਉਸ ਭੈਣ ਨੇ ਬਾਥਰੂਮ ਸਿਹਾ ਕਿਵੇਂ ਹੋਊਗਾ, ਤੂੰ ਸੋਚ ਕੇ ਦੇਖ।
ਚਲ ਬਾਬਾ ਜੀ ਦਾ ਕੀ ਬਖਸ਼ੋ, ਕੋਈ ਨਹੀਂ ਨਾ ਭਾਈ, ਇਹ ਕੰਮ ਨਾ ਕਰਿਆ ਐ ਕੀ ਬਖਸ਼ੋ ਤੁਸੀਂ, ਕੋਈ ਨਹੀਂ।
ਕਿੱਥੇ
ਮੈਂ ਭੈਣੇ ਕੋਈ ਨਾ, ਕੋਈ ਨਾ, ਭੈਣ ਦੇ ਘਰੇ ਆ ਕੇ ਤਾਂ ਜੀ ਇਹਦਾ ਕੋਈ ਨਾ, ਅਸੀਂ ਪਾਣੀ ਪੀ ਲਿਆ, ਇੱਕੋ ਗੱਲ ਆ ਭੈਣੇ।
ਕੋਈ ਭੈਣ ਕਹਿ ਰਹੀ।
ਲੈ ਲਈ, ਲੈ ਲੈ,
ਲੈ ਲਓ, ਲੈ ਲਓ,
ਭੈਣੇ ਤੁਸੀਂ ਹੁਣ ਝਿਜਕਣਾ ਨਹੀਂ, ਠੀਕ ਹੈ ਨਾ?
ਥੋੜਾ ਦੇ ਦਿਓ ਬਾਅਦ ਚ, ਥੋੜਾ ਦੇ ਦਿਓ, ਦੇ ਦਿਓ।
ਇਹ ਤੋਂ ਆਪਾਂ ਲਿਖਵਾਵਾਂਗੇ ਵੀ ਤੇਰਾ ਤਾਂ ਇਹਦੀ ਜਾਨ ਛੱਡ ਦਿੰਦੇ ਆ, ਬੇਨਤੀ ਕਰਾਂਗੇ, ਪੰਚਾਇਤ ਬੇਨਤੀ ਕਰੂਗੀ।
ਲੈ ਲਓ, ਲੈ ਲਓ, ਲੈ ਲਓ, ਲੈ ਲਓ ਭਾਈ।
ਬਾਕੀ ਜਿਹੜਾ ਕੋਈ ਦੇਖੋ ਪੰਥ ਤੋਂ ਉੱਤੇ ਜਾਂ ਸਿੱਖੀ ਤੋਂ ਉੱਤੇ ਕੁਝ ਨਹੀਂ, ਬੇਸ਼ੱਕ ਅਸੀਂ ਸਹਿਜਧਾਰੀ ਹਾਂ। ਤੇਰੇ ਵੀ ਦਾੜੀ ਕੇਸ ਰੱਖੀ ਯਾਰ, ਤੈਨੂੰ ਹੋਇਆ ਕੀ ਆ? ਬੰਦਾ ਬਣ, ਤੂੰ ਐਡਾ ਸਿਆਣਾ ਬੰਦਾ ਸੀਗਾ,
ਇੱਕ ਮਿੰਟ, ਉਹ ਮਿਹਨਤ ਕਰਦੇ ਆ, ਤੁਹਾਡੇ ਘਰੇ ਪੈਸੇ ਆਉਣਗੇ ਜੇ ਮਿਹਨਤ ਕਰਦੇ ਆ ਤਾਂ।
ਤੇਰੀ ਅਕਲ ਨੂੰ ਕਿੱਡਾ ਪੜਦਾ ਪਿਆ ਵਾ। ਤੂੰ ਇਹਨਾਂ ਦੇ ਪੈਰੀ ਹੱਥ ਲਾ ਕੇ ਪੈਰ ਧੋ ਕੇ ਪੀਣੇ ਆ, ਤੂੰ ਇਹਨਾਂ ਦੇ ਕਦੇ ਪ੍ਰੈਸ ਲਾਉਣਾ, ਕਦੇ ਕੁਛ, ਉਹੋ ਜਿਹੀਆਂ ਗੱਲਾਂ ਜਿਹੜੀਆਂ ਦੱਸੀਆਂ ਹੀ ਨਹੀਂ ਜਾ ਸਕਦੀਆਂ ਯਾਰ।
ਲਾ ਪੈਰੀਂ ਤੂੰ।
ਨਹੀਂ ਨਹੀਂ ਵੀਰੇ, ਨਹੀਂ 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 ਵੀਰੇ, ਮੈਂ
ਉਹ ਹਜੇ ਵੀ ਉਹਦੇ ਸੀਨੇ 'ਚ ਦਿਲ ਆ, ਦੇਖ ਲੈ, ਹਜੇ ਵੀ ਸੀਨੇ 'ਚ ਦਿਲ ਆ ਉਹਦੇ, ਹਜੇ ਵੀ ਦੇਖ ਸੀਨੇ 'ਚ ਕਿਹੋ ਜਿਹਾ ਦਿਲ ਆ ਉਹਦੇ, ਹਜੇ ਵੀ ਕਹਿ ਰਹੀ ਹੈ, ਕਿਉਂਕਿ ਉਹਨੂੰ ਸ਼ਰਮ ਆ ਵੀ ਮੈਂ ਇਹਦੇ ਨਾਲ ਵਿਆਹ ਕੇ ਆਈ ਹਾਂ, ਤੈਨੂੰ ਨਹੀਂ ਹੈਗੀ।
ਅੱਛਾ ਖਾਲਸਾ ਜੀ ਕੋਈ ਨਹੀਂ,
ਤੂੰ ਸੋਚ ਕੇ ਦੇਖ ਉਹਦਾ ਦਿਲ ਕਿੱਦਾਂ ਦਾ, ਵੀ ਹਜੇ ਵੀ ਮੇਰੇ ਹਸਬੈਂਡ ਦੀ
ਚਲ ਕੋਈ ਨਹੀਂ, ਚਲ ਸਿਆਣੀ
ਚਲੋ ਕਿਰਾਂ ਸਿੰਘ ਸਾਹਿਬ ਸਾਡੇ ਕਹੇ ਤੇ
ਇਨਸਲਟ ਹੋ ਰਹੀ ਹੈ। ਤੂੰ ਨਹੀਂ ਸੋਚਿਆ ਹੈਗਾ?
ਖਾਲਸਾ ਜੀ ਸਾਡੇ ਕਦੇ ਕਿਹੜਾ ਤੁਸੀਂ ਉਹ ਕਰੋ, ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਗੁੱਸਾ
ਚਲੋ ਬੱਚੀ ਦੇ ਕਹੇ ਤੇ ਉਹ ਬੱਚੀ ਦੀ ਲਾਈਫ
ਹਾਂਜੀ
ਤੋਂ ਆਉਂਦਾ ਕੋਈ
ਨੂੰ ਲੈ ਕੇ ਇਹਦੇ
ਹਾਂ,
ਗੱਲ ਨਹੀਂ,
ਲਈ ਇਹ ਤਾਂ
ਹਾਂਜੀ ਹਾਂਜੀ।
ਕੋਈ ਗੱਲ ਨਹੀਂ
ਦੇਖ ਬੰਦਾ ਬਣੇਗਾ ਤੈਨੂੰ, ਠੀਕ ਹੈ ਨਾ? ਪਰ ਪ੍ਰਮਾਤਮਾ ਦੀ ਕਚਹਿਰੀ ਚ ਇਹਦੇ ਵਾਸਤੇ ਤੇਰੇ ਵਾਸਤੇ ਮਾਫੀ ਕਿੱਦਾਂ ਯਾਰ ਤੂੰ ਘਿਨਾਉਣੀ ਹਰਕਤ ਕਰੀ ਜਾਂਦਾ।
ਯਾਰ। ਬੱਚਿਆਂ ਦੀ ਪੜ੍ਹਾਈ ਖਰਾਬ ਨਹੀਂ ਤਾਂ ਵੇਖ ਲੈ ਕਿੱਡੇ ਸਨ ਜਵਾਕ ਯਾਰ, ਤੂੰ ਮਾੜਾ ਮੋਟਾ ਇਹਦਾ ਵੇਖ, ਜਵਾਕਾਂ ਨਹੀਂ ਵੇਖ ਲੈ ਯਾਰ, ਹੈ ਬੱਚਿਆਂ ਨਹੀਂ ਵੇਖ।
ਸਿੰਘ ਸਾਹਿਬ ਕਿੱਥੇ ਗਏ? ਉੱਥੇ ਖੜ ਕੇ ਬੋਲ ਦੋ ਭੈਣੇ, ਦੱਸ ਦੋ ਕੀ ਕਹਿੰਦੇ ਭੈਣੇ।
ਬਸ ਵੀਰੇ, ਮੈਨੂੰ ਐ ਬਸ ਅੱਜ ਉਹਨੇ ਬੇਅਦਬੀ ਕੀਤੀ ਨਾ, ਇਹ ਦੁਬਾਰਾ ਮੈਂ ਸੱਚੀ ਕਹਾਂ, ਮੈਂ ਥੱਕ ਗਈ ਹਾਂ।
ਮੈਂ ਤਾਂ ਨਹੀਂ ਕੁੱਟ ਖਾਧੀ ਨਾ, ਫਿਜ਼ੀਕਲੀ ਮੈਂਟਲੀ ਮੈਨੂੰ ਟੌਰਚਰ ਨਾ ਕਰਦਾ। ਘਰ ਮੈਂ ਨਹੀਂ ਛੱਡ ਸਕਦੀ, ਜਿਹੜੀ ਗੱਲ ਆ, ਮੇਰੇ ਦੋ ਬੱਚੇ ਆ, ਮੈਂ ਨਹੀਂ ਛੱਡ ਸਕਦੀ।
ਹਜੇ ਵੀ ਤੂੰ ਉਹਦਾ ਹਿਰਦਾ ਦੇਖ ਕੁੜੀ ਦਾ।
ਨਹੀਂ ਛੱਡ ਸਕਦੀ।
ਲੱਖ ਲਾਹਨਤ ਤਾਂ ਜੇ ਤੂੰ ਇਹੋ ਜਿਹੀ ਨੂੰ
ਮੈਂ ਕਹਿੰਦੀ ਵਾਹਿਗੁਰੂ ਜੀ
ਜੀ
ਠੋਕਰ ਮਾਰਦਾ ਯਾਰ, ਇਹ
ਦੱਸ
ਭੈਣੇ, ਮੇਰਾ ਤੁਹਾਨੂੰ ਸਲਾਹ ਪਹਿਲਾਂ ਵੀ ਸੀਗੀ, ਹੁਣ ਵੀ ਹੈ ਜੀ, ਵੀ ਜੇ ਆਪਾਂ ਇਹਦੇ ਤੇ ਇੱਕ ਪਰਚਾ ਕਰਾਈਏ, 5 ਸਾਲ ਅੰਦਰ ਲਵਾਉਣੇ, ਇਹਨੇ ਤੁਹਾਡੀ ਸੈੱਟ ਹੋ ਜੂਗੀ, ਇਹਨੇ ਅਕਲ ਵੀ ਆ ਜੂਗੀ।
ਪਰਚੇ ਤੇ ਨਾ ਵੀਰ ਜੀ, ਪਰ ਮੈਂ ਇੱਕ ਗੱਲ ਕਹਿੰਦੀ ਹੁੰਦੀ ਆ, ਪਤਾ ਨਹੀਂ ਤੁਸੀਂ ਸਾਰੇ ਮੈਨੂੰ ਗਲਤ ਕਹੋ ਇਸ ਗੱਲ ਤੇ। ਜੋ ਇਹਨੂੰ ਸਜ਼ਾ ਦਵਾਵਾਂਗੇ ਨਾ, ਉਹ ਇਹ ਨਹੀਂ ਮਿਲਣੀ।
295 ਉਹਦੀ ਧਾਰਾ ਤੇਰਾ ਖੜਾ ਨਹੀਂ ਛੁੱਟਣਾ।
ਜੋ ਵਾਹਿਗੁਰੂ ਤੇ ਛੱਡਾਂਗੇ ਨਾ, ਜੋ ਵਾਹਿਗੁਰੂ ਜੀ ਇਹਨੂੰ ਸਜ਼ਾ ਦੇਣਗੇ ਨਾ, ਉਹ ਇਹ ਸੋਚ ਵੀ ਨਹੀਂ ਸਕਦਾ ਜ਼ਿੰਦਗੀ 'ਚ ਕਦੇ, ਕਦੇ ਨਹੀਂ ਸੋਚ ਸਕਦਾ। ਮੈਨੂੰ ਨਾ ਹੁਣ ਤੱਕ ਇਹਦੇ ਘਰ ਦੇ ਨੇ ਸਾਰਿਆਂ ਨੇ ਮੈਨੂੰ ਬਹੁਤ ਮਾੜਾ ਚੰਗਾ ਬੋਲਦੇ ਵੀਰੇ, ਬਹੁਤ ਮੇਰੀਆਂ ਗੱਲਾਂ ਬਣਾਈਆਂ, ਪਰ ਮੈਂ ਸੱਚੀ ਕਹਾਂ, ਮੈਂ ਕਦੀ ਕਿਸੇ ਨੂੰ ਅੱਗੋਂ ਮੁੜ ਕੇ ਜਵਾਬ ਨਹੀਂ ਦਿੰਦਾ। ਮੈਂ ਕਹਿੰਦੀ ਹੁੰਦੀ ਹਾਂ, ਉਹ ਵਾਹਿਗੁਰੂ ਵੇਖਦਾ, ਉਹਦੀ ਨਿਗਾਹ 'ਚ ਮੈਂ ਸਹੀ ਆ ਨਾ, ਮੈਂ ਸਹੀ ਆ, ਉਹ ਜੋ ਵਾਹਿਗੁਰੂ ਜਵਾਬ ਦੇ।
ਦੇਖੋ ਪਰਮਾਤਮਾ ਨੇ ਸਾਨੂੰ ਕਿੰਨੇ ਭਰਾ ਦੇ ਦਿੱਤੇ ਤੁਹਾਨੂੰ।
ਸਹੀ ਗੱਲ ਹੈ ਵੀਰ ਜੀ, ਮੈਂ ਸੱਚੀ ਕਹਾਂ, ਮੇਰੇ ਇੱਕ ਭਰਾ ਨੇ ਮੇਰੇ ਨਾਲ ਧੋਖਾ ਕੀਤਾ, ਮੈਂ ਤਰਸਦੀ ਸੀ, ਮੈਂ ਕਹਿੰਦੀ ਨਹੀਂ, ਪਰ ਮੈਂ ਅੱਜ ਮੈਨੂੰ ਵਾਹਿਗੁਰੂ ਜੀ ਹੈ ਨਾ, ਉਹ ਬਾਬਾ ਦੀਪ ਸਿੰਘ ਜੀ ਤੇ ਛੱਡਿਆ ਸੀ ਨਾ, ਮੈਂ ਝੋਲੀ ਅੱਜ ਕੇ ਕਿਹਾ ਸੀ ਨਾ, ਬਾਬਾ ਜੀ ਤੁਹਾਡੀ ਕਚਹਿਰੀ 'ਚ ਕੇਸ।
ਬਿਲਕੁਲ। ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਖਾਲਸਾ ਜੀ ਠੀਕ ਹੋ ਜੀ?
ਠੀਕ ਹੈ, ਠੀਕ ਹੈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਆਜੋ ਬਾਬਾ ਜੀ, ਆਜੋ ਬਾਬਾ ਜੀ, ਆਜੋ ਜੀ, ਆਜੋ।
ਜਿੰਨੇ ਵੀਰ ਦਿੱਤੇ, ਇੰਨੇ ਭਰਾ ਖੜੇ ਹੋਏ।
ਸਿੰਘ ਸਾਹਿਬ ਬੈਠੋ,
ਹਾਂ, ਫੌਜਾਂ ਆ ਜਾਂਦੀਆਂ।
ਆਜੋ ਖਾਲਸਾ ਜੀ, ਬੈਠੋ ਬੈਠੋ ਬੈਠੋ, ਸਜੋ ਸਜੋ ਸਜੋ, ਆਜੋ ਆਜੋ,
ਇੱਥੇ ਬਈ
ਬੈਠੋ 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 ਜੀ, ਬੈਠੋ ਬੈਠੋ।
ਮੁੱਦਾ ਬਹੁਤ ਵੱਡਾ ਬਣਨਾ ਜੀ।
ਹਾਂਜੀ,
ਹਜੇ ਵੀ ਸ਼ੁਕਰ ਕਰ ਜੋ ਫੌਜਾਂ ਪਹਿਲਾਂ ਆ ਜਾਂਦੀਆਂ, ਹਾਲ ਕੀ ਹੁੰਦਾ।
ਇਹ ਜਲਾਦ ਇਨਸਾਨ ਲਈ ਆਇਆ ਜੀ ਆਪਾਂ।
ਇਹ ਬੰਦਾ ਪ੍ਰੈਸਾਂ ਲਾਉਣ ਵਾਲਾ।
ਹਾਂਜੀ, ਇਹ ਬੰਦਾ ਪ੍ਰੈਸ ਲਾਉਣ ਵਾਲਾ ਜੀ।
ਕੇਸ ਵੀ ਕੱਟੇ ਹੀ ਇਹਨੇ, ਕੇਸਾਂ ਦੀ ਬੇਅਦਬੀ ਕੀਤੀ ਆ ਭੈਣ।
ਆ ਭੈਣ ਦੇ ਇੱਕ ਵਾਰੀ ਦੇਖੋ ਤੁਸੀਂ,
ਅੱਛਾ ਮੜਾ ਪਿੱਛੋਂ
ਆਹੋ, ਕੀ ਗੱਲ
ਇੱਥੇ ਬੈਠ, ਇੱਥੇ ਬੈਠੋ, ਇੱਥੇ ਬੈਠ।
ਇਹ ਏਦਾਂ ਨਹੀਂ
ਆ ਲਵੀ ਨੂੰ ਕਰਿਓ ਮਾੜਾ ਜਿਹਾ ਜੀ।
ਨਾਲੇ ਆ ਪਸ਼ੂ ਦੇ ਵੀ ਡਾਂਗ ਮਾਰ ਕੇ ਬੰਦੇ ਦੇ ਆਪਦੇ ਰੱਟਣ ਪੈਂਦੇ ਆ ਫਿਰ। ਹੈ ਪਸ਼ੂ ਰੱਖਿਆ ਹੋਵੇ ਘਰੇ, ਕੁੱਤੇ ਬਿੱਲੀ ਤੇ ਨਹੀਂ ਮਾਰ ਹੁੰਦਾ। ਕੀ ਪ੍ਰੋਬਲਮ ਕੀ ਤੈਨੂੰ, ਪਰੇਸ਼ਾਨੀ ਕੀ? ਗੁੱਡੀ ਤੋਂ ਕੀ ਪਰੇਸ਼ਾਨੀ ਆ?
ਦੱਸ
ਫੇਰ ਤੂੰ ਬਿਨਾਂ ਪਰੇਸ਼ਾਨੀ ਤੋਂ ਪ੍ਰੈਸਾਂ ਲਾਤੀਆਂ, ਲਾਈਆਂ ਪ੍ਰੈਸਾਂ,
ਤੂੰ ਵੀ ਪੁੱਛ ਲੈ ਜੇ ਕੋਈ ਮਾੜਾ ਚੰਗਾ ਤਾਂ ਵੀ ਦੱਸ ਕੇ ਉਹਨੂੰ।
ਲਾਈਆਂ ਪ੍ਰੈਸਾਂ,
ਦੱਸ।
ਉਹੀ 7-8 ਸਾਲ ਹੋ ਗਏ, ਉਦੋਂ ਲੜੇ ਸੀ, ਵੱਜ ਗਈ ਸੀ ਪ੍ਰੈਸ ਜੀ।
ਤੇ ਹੁਣ ਬਾਥਰੂਮ ਕਰਤਾ ਜੀ ਕੁੜੀ ਤੇ।
ਉਹੀ ਉਹ ਵੀ ਉਦੋਂ ਲੱਤ ਟੁੱਟੀ 2013 ਚ ਉਦੋਂ।
ਕੇਸ ਵੀ ਕੱਟ ਦਿੱਤੇ।
ਕੇਸ ਕਿੰਨੇ ਹਫ਼ਤਾ ਹੀ ਹੋਇਆ ਕੇਸ ਵਾਲੀ ਦਾ ਗੱਲ। ਫਿਰ ਹੁਣ ਜਦੋਂ ਤੂੰ ਗਰਦਨ ਵੱਢੇਗਾ ਉਦੋਂ ਫਿਰ ਉਦੋਂ ਤੱਕ ਵੇਟ ਕਰੀਏ ਅਸੀਂ।
ਗਲਤੀ ਹੈ ਦੁਬਾਰਾ ਨਹੀਂ, ਹੱਥ ਨਹੀਂ ਲਾਉਂਦੇ।
ਵੱਡੇ ਵੀਰ ਤੂੰ ਵਧੀ ਗਿਆ, ਜੇ ਤੈਨੂੰ ਉਹਦੀ ਰੋਕਿਆ ਹੁੰਦਾ ਨੌਬਤ ਨਹੀਂ ਸੀ ਹੁੰਦੀ।
ਉਹ ਨਹੀਂ, ਗੱਲਾਂ ਨਾ ਇੰਨੀਆਂ ਕਰੋ, ਇਹਦਾ ਸੋਧਾ ਲਾਓ, ਇਹਦੇ ਜੁੱਤੀ ਫੇਰੋ, ਡਾਂਗ ਫੇਰੀ ਜਾਵੇ ਐਦਾਂ। ਫੇਰ ਪ੍ਰੇਮ ਨਾਲ ਵੀਰੇ, ਤੁਸੀਂ ਸਮਝਦਾਰ, ਐਦਾਂ ਨਹੀਂ ਸਮਝਣਾ ਹੈਗਾ।
ਜੀ ਜੀ ਬਿਲਕੁਲ।
ਇੰਨੀ ਲੰਬੀ ਚੱਲਦੀ ਲੜਾਈ ਘਰੇਲੂ, ਇਹ ਤਾਂ ਹੁਣ ਜਿੱਲੇ ਅੱਗ ਸਿਰ ਤੋਂ ਪਾਣੀ ਲੰਘ ਗਿਆ, ਗੁੱਡੀ ਦੇ ਫੇਰ ਹੋਰ ਰੌਲਾ ਪਾਉਣ ਲੱਗੀ।
ਉਹ ਭੈਣ ਦਾ ਵੀ ਅੰਮ੍ਰਿਤ ਛਕਿਆ ਵਾ ਸੀਗਾ ਜੀ, ਉਹ ਵੀ ਇਹਦੇ ਕਰਕੇ ਸਾਰਾ ਕੁਝ ਹੋਇਆ ਜੀ। ਇਹਦਾ ਆਪਦਾ ਵੀ ਛਕਿਆ ਵਾ ਸੀ ਜਲਾਦ ਦਾ, ਔਰ ਇਹਨਾਂ ਦੀ ਬੇਟੀ ਦਾ ਵੀ ਅੰਮ੍ਰਿਤ ਛਕਿਆ ਵਾ ਜੀ। ਉਹ ਡਰਦੀ ਵਿਚਾਰੀ ਆ ਨਹੀਂ ਰਹੀ ਉਰੇ, ਉਹਦਾ ਆਪਣੀ ਮੰਮੀ ਨੂੰ ਨਹੀਂ ਚਾਹੁੰਦੀ ਸੀ ਵੀ ਉਰੇ ਆਵੇ ਜੀ। ਉਹ ਵੀ ਜਦੋਂ ਕੁੱਟ ਪੈਂਦੀ ਦੇਖਦੀ ਹੈ ਜੀ ਘਰੇ। ਹੁਣ ਤੁਸੀਂ ਸੋਚੋ ਇੱਕ ਇਹ ਤਾਂ ਲੇਡੀਜ਼ ਦੇ ਇੱਕ ਮਤਲਬ ਕੇਸ ਇਹ ਕੱਟ ਤੇ ਹੁਣ ਤਾਂ ਕੀ ਰਹਿ ਗਿਆ, ਹੁਣ ਤਾਂ ਗਰਦਨੇ ਵੱਢੂਗਾ ਜੀ ਇਹ, ਜਿਹਨੂੰ ਟੋਕਣ ਵਾਲਾ ਨਾ ਕੋਈ ਹੁੰਦਾ ਜੀ। ਇਹ ਤਾਂ ਆਪਾਂ ਨੂੰ ਪਤਾ ਹੀ ਲੇਟ ਲੱਗਿਆ, ਖਾਲਸਾ ਜੀ ਦੀ ਕਿਰਪਾ ਨਾਲ।
ਇਹ ਵੀ ਭੈਣ ਇੰਨੀ ਨਿਮਰਤਾ ਨਾਲ ਰਹੀ ਹੈ ਨਾ, ਜਦੋਂ ਕਿਸੇ ਨੂੰ ਦੱਸਿਆ ਤੱਕ ਨਹੀਂ ਜੀ।
ਹਾਂਜੀ,
ਇਹ ਵੀ ਕਿਸੇ ਪਿੰਡ ਦੇ ਬੰਦੇ ਨੇ ਜਾ ਕੇ ਦੱਸਿਆ ਜੀ ਵੀ ਆਹ ਚੀਜ਼ ਆਹ ਹੋ ਰਹੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਬਾਬਾ ਜੀ, ਉਹ ਭੈਣ ਨੂੰ ਕਿਹਾ ਦੀ ਵੀ ਆਪਾਂ ਇੱਕ ਤਾਂ ਕੇਸ ਪਰਚਾ ਪਵਾਈ, ਉਹਨੂੰ ਥਾਣੇ ਅਰੈਸਟ ਕਰਾਈ।
ਜੀ ਜੀ।
ਉਹ ਫਿਰ ਉਹ ਨਹੀਂ ਨਾ ਉਹਦੀ ਸੁਣਿਓ ਮਾੜੀ ਜਿਹੀ ਗੱਲ।
ਕਾਹਤੇ ਪੁੱਤ?
ਜੋ ਵਾਹਿਗੁਰੂ ਜੀ ਜਵਾਬ ਦੇਣਗੇ ਨਾ, ਉਹ ਕੋਈ ਨਹੀਂ ਦੇ ਸਕਦਾ ਵੀਰ ਜੀ, ਕੋਈ ਵੀ ਨਹੀਂ। ਮੈਨੂੰ ਆਪਣੇ ਗੁਰੂ ਸਾਹਿਬ ਤੇ ਇੰਨਾ ਭਰੋਸਾ ਸੀ ਨਾ, ਅੱਜ ਤੁਹਾਡੇ ਵਰਗੇ ਵੀਰ ਮੇਰੇ ਪਿੱਛੇ ਖੜੇ, ਇੰਨੇ ਵੀਰ ਖੜੇ ਹੋਏ ਨੇ ਮੇਰੇ ਮਗਰ।
ਵੀਰੇ, ਤੁਸੀਂ ਕੀ ਕਹਿੰਦੇ ਹੋ, ਕਿੱਦਾਂ ਆਪਾਂ ਕਰੀਏ?
ਜਿਹੜਾ ਤੁਸੀਂ ਪਹਿਲਾਂ ਸ਼ਬਦ ਬੋਲਿਆ ਸੀ ਜੀ।
ਅਸੀਂ ਤਾਂ ਮਨ ਪੂਰਾ ਬਣਾ ਕੇ।
ਹਾਂਜੀ, ਬਿਲਕੁਲ ਉਹੀ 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 ਗੱਲ ਬਿਲਕੁਲ ਤੁਹਾਡੀ ਸਹੀ ਹੈ ਜੀ।
ਨਹੀਂ, ਇੱਕ ਵਾਰੀ ਇਹਦੇ ਅੰਦਰ ਪਾਉਣੀ ਪੈਣੀ ਆ ਗੱਲ ਏਦਾਂ ਨਹੀਂ, ਨਾਲੇ ਹੋਰ ਵੀ ਆਲੇ ਦੁਆਲੇ ਵੀ ਇਦਾਂ ਦੇ ਹੋਰ ਬੰਦਿਆਂ ਨੂੰ ਵੀ ਇਹ ਮਾੜਾ ਜਿਹਾ ਲੱਗੇ ਵੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਠੀਕ ਹੈ, ਗੁੱਡੀ ਨਹੀਂ ਪਰਚਾ ਪੁਰਚਾ ਕਰਾਉਣ ਨੂੰ ਕਹਿੰਦੀ ਤਾਂ ਆਪ ਤਾਂ ਇਹਦੀ ਕਾਰਵਾਈ ਕਰੀਏ ਪੂਰੀ,
ਜੀ। ਲੈ ਚੱਲਦੇ ਜੀ ਫਿਰ ਇਹਨੂੰ ਨਾਲ ਲੈ ਚੱਲਦੇ ਆ, ਚੱਲੀਏ ਵੀਰੇ।
ਹਨਾ, ਇਹਨੂੰ ਉੱਧਰ ਲੈ ਚਲੀਏ ਕਿਸੇ ਪਾਸੇ। ਚੱਲ ਮੇਰਾ ਪੁੱਤ, ਦੂਜੀ ਵਾਰੀ ਤੈਨੂੰ ਹੱਥ ਵੀ ਲਾਉਣ ਲੱਗਿਆ ਮਾੜਾ ਜਿਹਾ ਤੇਰੇ ਨਾ, ਤੈਨੂੰ ਤੇਰੇ ਚੀਸਾਂ ਪੈਣ, ਤੈਨੂੰ ਪਤਾ ਲੱਗੇ ਵੀ ਹਾਂ ਏਦਾਂ ਕਾਰਵਾਈ ਹੁੰਦੀ। ਕਿੰਨੇ ਟਾਈਮ ਤੋਂ ਐ ਕਰੀ ਜਾਂਦਾ ਇਹ?
16 ਸਾਲ।
ਜਦੋਂ ਦਾ ਵਿਆਹ ਹੋਇਆ ਉਦੋਂ ਦੀ ਚੱਲ ਰਿਹਾ ਤਾਂ ਜੀ।
ਕੋਈ ਦਿਮਾਗੀ ਪਰੇਸ਼ਾਨੀ ਹੈ, ਪ੍ਰੋਬਲਮ ਹੈ ਕੋਈ? ਬਾਹਰ ਕਿਸੇ ਦਾ ਸਿਰ ਸੁਰ ਪਾੜੋ, ਲੱਤਾਂ ਕਿਸੇ ਦੀਆਂ ਤੋੜੋ, ਨਾਲੇ ਜੁੱਤੀਆਂ ਮਾਰੋ, ਨਾਲੇ ਖਾਓ ਘਰੇ ਜਨਾਨੀ ਦੀ ਆਪਦੀ।
ਮੇਰਾ ਕਸੂਰ ਪਤਾ ਕੀ? ਮੈਂ ਸਾਰੀ ਸੰਗਤ ਸਾਹਮਣੇ ਕਹਿ ਰਹੀ ਹਾਂ, ਮੇਰਾ ਕਸੂਰ ਪਤਾ ਕੀ ਹੈ? ਮੈਨੂੰ ਨਸ਼ੇ ਤੇ ਰਹਿਤ ਰੱਖ, ਇਹਨੂੰ ਨਸ਼ੇ ਤੇ ਮੈਂ ਰੋਕ,
ਨਸ਼ੇ ਤੋਂ ਰੋਕਦੀ ਹੈ ਜੀ ਉਹਨਾਂ ਨੇ। ਹੁਣ ਕਿਤੇ ਰਿਸ਼ਤੇਦਾਰਾਂ ਨੇ ਨਸ਼ੇ ਛਡਾਊ ਕੇਂਦਰ ਚੁਕਾਤਾ ਬਾਬਾ ਜੀ, ਆ ਕੇ ਉਸ ਭੈਣ ਤੇ ਗੁੱਸਾ ਕੱਢਿਆ, ਆ ਕੇ ਉਹਦੇ ਕੇਸ ਕੱਟਤੇ ਜੀ।
ਬਸ ਮੇਰਾ ਕਸੂਰ ਇਹੀ ਹੈ। ਹਮ ਸਗੀ ਮਾਂ ਗੜੀ ਨੂੰ ਬੁਲਾ ਲਓ, ਉਹ ਤਾਂ ਤੁਹਾਨੂੰ ਤਾਂ ਨਸ਼ਾ ਚੁਕਾ ਦਿੰਦੇ ਕਿ ਵੀ ਇਹਨੂੰ ਲੈ ਜਾ, ਤੁਹਾਨੂੰ ਤਾਂ ਵੇਚ ਲਾ।
ਉਹਨਾਂ ਨੂੰ ਵੀ ਫਰਕ ਨਹੀਂ ਹੈਗਾ ਜੀ ਕੋਈ, ਇਹ ਇਕੱਲੀ ਆ ਵਿਚਾਰੀ ਉਰੇ ਜੀ। ਉਹ ਸਾਰੇ ਇਹਦੇ ਨਾਲ ਨੇ ਜੀ। ਉਹ ਕਹਿੰਦੇ ਫਿਰ ਕੀ ਹੋ ਗਿਆ?
ਉਹਦਾ ਸਹੁਰਾ ਕਿੱਥੇ ਆ?
ਬਾਥਰੂਮ ਨੂੰ ਕਹਿੰਦੇ ਜੀ ਇਹ ਤਾਂ ਗੰਗਾ ਜਲ ਆ ਕਹਿੰਦੇ।
ਕੌਣ?
ਬਾਥਰੂਮ ਗੰਗਾ ਜਲ ਹੁੰਦਾ ਓਏ ਹੈ?
ਉਹ ਤਾਂ ਤੇਰੀ ਉਹ ਸੇਵਾ ਕਰ ਰਹੀ ਆ, ਤੂੰ ਉੱਤੋਂ ਦੀ ਉਹਦੇ ਉੱਤੇ ਬਾਥਰੂਮ ਪਾ
ਬਾਥਰੂਮ ਗੰਗਾ ਜਲ ਹੁੰਦਾ? ਫਿਰ ਕਹੀ ਸੀ ਤੁਸੀਂ ਇਹ ਗੱਲ ਵੀ ਗੰਗਾ ਜਲ ਹੈ ਤਾਂ ਫਿਰ ਕੀ ਹੋ ਗਿਆ?
ਨਹੀਂ, ਮੇਰੀ ਨਨਾਣ।
ਨਨਾਣ ਨੇ ਕੀਤੀ ਨਹੀਂ। ਫਿਰ ਉਹਨੂੰ ਪੁੱਛੇ ਵੀ ਤੇ ਭਰਾ ਦਾ ਬਾਥਰੂਮ ਗੰਗਾ ਜਲ ਆ।
ਲੈ ਚਲੋ ਇਹਨੂੰ ਉੱਧਰ ਹੀ ਆ ਜਾ,
ਆ ਚਲੀਏ ਬਈ।
ਇੱਕ ਵਾਰੀ ਤਾਂ ਫੇਰਨੀ ਪੈਣੀ।
ਆ ਜਾ ਆ ਜਾ ਆ ਜਾ। ਚਲੋ ਚਲੋ।
ਇੱਧਰ ਹੋ ਗਏ ਬਸ
ਉਹ ਦੱਸਦਾ ਗਲਤੀ ਕੀ ਹੁੰਦੀ ਆ।
ਬਾਬਾ ਜੀ
ਬਸ।